ਲੈ ਸੁੱਕੀ ਸੁੱਕੀ ਪਾਥੀਆਂ ਲੈ ਜਾ, ਮੌਸਮ ਵੀ ਖਰਾਬ ਹੋਇਆ ਪਿਆ ਹੈਗਾ, ਫਿਰ ਰੋਜ਼ ਰੋਜ਼ ਕਢਾਇਆ ਜਾਂਦਾ ਉਰੇ। ਆਪਦੀ ਤਾਂ ਐਂ ਵੀ ਚੁੱਲ੍ਹੇ ਤੇ ਕਰਨਾ ਪੈਂਦਾ। ਹੁਣ ਤਾਂ ਸਰਦਾਰਨੀ ਨੂੰ ਗੈਸ ਲਿਆ ਕੇ ਦੇ ਰੱਖਿਆ ਹੈਗਾ, ਕਦੇ ਲਾਈਟ ਵਾਲਾ ਚੁੱਲ੍ਹਾ ਬਾਲ ਲੈਂਦੀ ਆ, ਕਦੇ ਗੈਸ ਬਾਲ ਲੈਂਦੀ ਆ। ਅੱਜ ਤਾਂ ਆਟਾ ਵੀ ਮੁੱਕਿਆ ਪਿਆ ਹੈਗਾ, ਕਿੱਥੋਂ ਲਿਆਉਂਗੀ ਮੈਂ? ਬੇ ਮੰਨੂ ਤਾਂ
ਆ ਗਿਆ ਭਰਜਾਈ।
ਬੱਠਲ ਚਕਾ ਜਾ ਮੈਨੂੰ ਮਾੜਾ ਜਿਹਾ।
ਜੇ ਤੈਨੂੰ ਨੀ ਚੁਕਾਊਂ ਬੱਟਲ, ਹੋਰ ਕਿਹਨੂੰ ਚੁਕਾਊਂਗਾ?
ਮੈਂ ਤਾਂ ਨਾ ਇਹਨਾਂ ਦੀ ਸੀਆਈਡੀ ਲੈਂਦੀ ਲੈਂਦੀ ਧੁੱਪ 'ਚ ਮਰ ਜਾਨੀ ਆ, ਦੇਖ ਕਿਵੇਂ ਜਾਂਦਾ ਏ।
ਆ ਗਿਆ।
ਆ ਆਉਂਦਾ ਮੂੰਹ ਚੱਕੀ, ਪਤਾ ਨੀ ਰੋਟੀ ਖਾ ਕੇ ਆਇਆ ਹੋਣਾ ਕਿ ਨਾ। ਹੌਲੀ ਹੌਲੀ ਤੁਰਦਾ ਗਾ, ਤੇਰਾ ਢਿੱਡਲ ਜਿਹਾ। ਮੈਂ ਤੈਨੂੰ ਐਂ ਕਹਿੰਦੀ ਸੀਗੀ, ਬੱਠਲ ਤਾਂ ਮੈਨੂੰ ਬਾਅਦ ਚ ਖਾਈ, ਜੇ ਤੂੰ ਮੇਰੀ ਗੱਲ ਮੰਨੇ।
ਹਾਂ ਭਰਜਾਈ।
ਮੇਰੀ ਭੂਆ ਦੀ ਕੁੜੀ ਹੈਗੀ, ਤੈਨੂੰ ਉਹਦਾ ਰਿਸ਼ਤਾ ਕਰਾਵਾਂ?
ਅੱਛਾ। ਉਹ ਰਿਸ਼ਤਾ ਤਾਂ ਜੀ ਤਾਂ ਬਥੇਰਾ ਕਰਦਾ ਹੈ, ਪਰ ਕਲੇਸ਼ ਤਾਂ ਸੋਡੀ ਇੰਨਾ ਰਹਿੰਦਾ ਹੈਗਾ।
ਨਾ ਮੇਰੀ ਗੱਲ ਸੁਣ ਤੂੰ ਦੋ ਮਿੰਟ।
ਹਾਂ।
ਹੈਗੀ ਤਾਂ ਸਿੱਧਰੀ ਜਿਹੀ ਵਿਚਾਰੀ, ਤੇ ਕੁਛ ਨੀ ਹੁੰਦਾ, ਤੇਰਾ ਘਰ ਵਸ ਜੂਗਾ।
ਅੱਛਾ।
ਜਿਹੜੇ ਦੋ ਚਾਰ ਕਿੱਲੇ ਨੇ ਆ ਛੋਟੜੀ ਤੇ ਮੀਸਣੀ ਨਾ ਥੋੜਾ ਉਹ ਚੁੱਪ ਕੇ, ਮੈਨੂੰ ਤਾਂ ਪੜ੍ਹਨਾ ਲਿਖਣਾ ਇੰਨਾ ਆਉਂਦਾ ਨੀ, ਕਿੱਥੋਂ ਨੌ ਲਵਾ ਲੂਗੀ।
ਉਹ ਮੈਨੂੰ ਤਾਂ ਐਂ ਡਰ ਰਹਿੰਦਾ ਵੀ ਜਿਹੜਾ ਹਾਲ ਮੇਰੇ ਭਾਈਆਂ ਦਾ ਕਿਤੇ ਉਹੀ ਮੇਰਾ ਨਾ ਹੋ ਜੇ। ਤੁਸੀਂ ਸਾਰਾ ਦਿਨ ਖਜੂ ਖੜਾ ਪਾਈ ਰੱਖਦੇ ਹੋਗੇ ਆਪ ਚ, ਕਦੇ ਕਿਸੇ ਦੀ ਗੁੱਤ ਫੜ ਲਈ ਤਾਂ ਉਹਦੀ ਫੜ ਲਈ, ਉਹਨੇ ਤੇਰੀ ਫੜ ਲਈ, ਸਾਰਾ ਦਿਨ ਕਲੇਸ਼ ਤੋਂ ਬਿਨਾਂ ਕੰਮ ਨਹੀਂ ਤੁਹਾਨੂੰ।
ਆ, ਤੂੰ ਤਾਂ ਮੰਨਦੀ ਨੀ ਹੈਗਾ, ਤੂੰ ਤਾਂ ਮੈਨੂੰ ਲੱਗਦਾ ਉਸੇ ਦੀ ਉਂਗਲ ਤੇ ਚੜ ਰਿਹਾ।
ਉਹ ਮੈਂ ਤਾਂ ਆਪ ਭਾਬੀ ਕਹਿੰਦਾ ਵੀ ਤੇਰੀ ਭੈਣ ਵਰਗੀ ਸੋਹਣੀ ਜਿਹੀ ਲਿਆ ਦੇ ਮੈਨੂੰ ਵੀ ਕੋਈ।
ਆਹ ਦੇਖ ਲਓ, ਮੈਂ ਪਾਥੀਆਂ ਪੱਥ ਕੇ ਗਈ ਆਂ, ਆਪ ਰਕਾਨ ਲੈ ਪਾਣੀ ਨਾਲ ਗਿੱਲੀਆਂ ਕਰ ਗਈ ਮੇਰੀ ਪਾਥੀਆਂ, ਫਿਰ ਕਹੂੰਗਾ ਤੁਸੀਂ ਦੱਸਿਆ ਨੀਗਾ। ਆ ਤੇਰੇ ਵਾਲੀ ਛੋਟੀ ਭਰਜਾਈ।
ਉਹ ਮੇਰੀ ਭਰਜਾਈ ਨੇ ਕਾਹਨੂੰ ਕਰਿਆ ਭਾਬੀ, ਹੁਣ ਤੂੰ ਤਾਂ ਸਾਰਾ ਦਿਨ ਗਾਲ ਪਈ ਰਹਿੰਦੀ ਹੈ ਬਿਨਾਂ
ਆਹੋ
ਦੱਸਣ ਨੂੰ ਤਾਂ ਡੀਸੀ ਲੱਗਿਆ ਹੋਇਆ ਹਨਾ।
ਗੱਲ ਤੋਂ। ਨਾ ਭਾਬੀ, ਮੈਂ ਤਾਂ ਆਖਿਆ ਵੀ ਮੇਰੀ ਛੋਟੀ ਭਾਬੀ ਨੇ ਨਹੀਂ ਕਰੀਆਂ ਹਿੱਲੀਆਂ।
ਨਾ ਤੂੰ ਸੁਣਦੀ ਹੋ ਰਿਹਾ ਘਰ ਵਿੱਚ ਗੱਲ।
ਬਈ ਉਹ ਡੇਕ ਤਾਂ ਹੀ ਲਾਈ ਹੋਈ ਆ ਉੱਥੇ, ਮੈਂ ਤਾਂ ਵੱਢਣ ਨੀ ਦਿੱਤੀ ਵੀ ਇਹ ਇੱਥੇ ਖੜ ਕੇ ਜੇ ਕੋਈ ਗੱਲ ਕਰਦਾ ਮੈਨੂੰ ਉਹਦੀ ਪਤਾ ਲੱਗ ਜਾਂਦਾ, ਮੈਂ ਉੱਥੇ ਤਾਂ ਹੀ ਖੜਦੀ ਹਾਂ ਛਾਂ 'ਚ। ਹੁਣ ਮੈਨੂੰ ਅੱਜ ਧੁੱਪ 'ਚ ਖੜਨਾ ਪਿਆ।
ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਇੱਕ ਗੱਲ ਕਵਾਂ,
ਭਾਬੀ ਤੇ ਸ਼ਾਂਤ ਵਗ ਜਾ, ਤੇਰਾ ਰੰਗ ਕਾਲਾ ਹੋ
ਕੋਈ ਨਾ ਬਈ, ਮੇਰੇ ਰੰਗ ਦੀ ਸੋਚ ਕਰਨ ਨੂੰ ਹੈਗਾ
ਠੀਕ ਆ?
ਹੋਰ ਹੋਰ ਇਹਦੇ ਮਗਰ ਕਰਨ ਲੱਗ ਗਈ।
ਤੇਰਾ ਬਾਈ।
ਮੈਂ ਤੈਨੂੰ ਰਿਸ਼ਤਾ ਕਰਾਉਣੀ ਆਂਗੀ।
ਹਾਂ ਭਾਬੀ।
ਇਹ ਰਿਸ਼ਤੇ ਰੁਸ਼ਤੇ ਜਿਹੜੇ ਛੱਡ ਦੇ ਗੱਲਾਂ ਨਾ, ਤੂੰ ਹਰੇਕ ਮੂਹਰੇ ਕੱਢ ਕੇ ਅੱਡੇ ਢਿੱਡ ਖੜ ਜਾਂਦਾ ਇਹਨੂੰ ਇੱਥੇ ਪਾਥੀਆਂ ਚ ਕੋਣ ਖੇਤ ਜੋਗਾ ਵੀ ਛੱਡ ਦੇ ਇਹਨੂੰ।
ਫੇਰ ਕੀ ਹੋ ਗਿਆ ਭਾਬੀ? ਭਾਬੀ ਲੱਗਦੀ ਹੈ ਮੇਰੀ, ਮੈਂ ਬਗਾਨੀ ਨਾਲ ਖੜਾਂਗਾ।
ਲੱਗਦੀ ਤੇਰੀ ਭਾਬੀ, ਚਕਾ ਕੇ ਬੱਠਲ ਤੂੰ ਆਪਦਾ ਤੁਰਦਾ ਲੱਗ ਖੇਤ।
ਅਸੀਂ ਤਾਂ ਵਿਆਹ ਦੀਆਂ ਗੱਲਾਂ, ਇਹ ਕਹਿੰਦੀ ਤੇਰਾ ਰਿਸ਼ਤਾ ਕਰਾਉਣੀ ਆ। ਮੈਂ ਮੈਂ ਤਾਂ ਮੈਂ ਤਾਂ ਮਹਾ ਚੱਲ ਜੇ ਕਈ ਵਾਰੀ ਲੱਗ ਗਿਆ ਤੇਰੇ ਤੋਂ
ਇਹਨੇ ਤਾਂ ਬਹੁਤ ਘਰ ਝਾੜਤੇ, ਬਹੁਤਾਂ ਦੇ ਝਾੜਤੇ।
ਚੁੱਪ ਕਰ, ਤੇਰਾ ਜੇਠ ਆ, ਤੈਨੂੰ ਸ਼ਰਮ ਆਉਣੀ ਚਾਹੀਦੀ, ਛੜਾ ਛੜਾ ਲਾ ਰੱਖੀ ਹੈਗੀ।
ਚੱਲ ਕੋਈ ਨਾ ਭਾਬੀ,
ਹੈਗਾ ਹੀ ਆ ਜੜਾ ਮੇਰਾ।
ਬੂਆ ਮਰ ਜਾ।
ਜਵਾਖੜੀ ਹੈ। ਨਾਲੇ ਗੱਲ ਸੁਣ ਲੈ ਮੇਰੀ, ਛੜਾ ਛੜਾ ਨਾ ਕਿਹਾ ਕਰਨੀ, ਵੇਖ ਛੜੇ ਦੇ ਘਰ ਇਹ। ਮੈਂ ਆਪੇ ਮਾਂਜਦਾ ਭਾਂਡੇ ਬੱਲੀਏ, ਕੱਪੜੇ ਵੀ ਧੋਂਦਾ ਸਾਰੇ।
ਹੂੰ
ਆਏ ਕੋਈ ਛੱਡ ਕੇ ਅਮਰੀਕਾ ਤੁਰ ਗਈ, ਕੋਈ ਕੈਨੇਡਾ ਲਵੇ ਨਜ਼ਾਰੇ, ਨੀ ਮਿੱਤਰਾਂ ਨੇ ਸ਼ੌਪ ਕਰ ਲਈ, ਕਦੇ ਭੁਜੀਆ ਲੈ ਜੀ ਨਾਰੇ, ਨੀ ਮਿੱਤਰਾਂ ਨੇ ਸ਼ੌਪ ਕਰ ਲਈ।
ਹੂੰ ਭੁਜੇ ਤੇਰੇ ਨੂੰ ਅਗਲਾ ਅੱਗ ਲਾਊਗਾ, ਪੱਚੀ ਤਾਂ ਰੋਟੀਆਂ ਤੂੰ ਮੇਰੇ ਘਰੋਂ ਖਾਨਾ।
ਰੋਟੀ ਬਣਾ ਲਿਆ ਕਰੋ ਹੀ।
ਉਹ ਦੁਕਾਨ ਕਰੂੰਗਾ ਮੈਂ ਹੁਣ ਵਿਆਹ ਕਰਾ ਕੇ, ਲਿਆ ਦੋ ਮੈਨੂੰ ਕੋਈ ਜੇ ਹੈਗੀ ਐ।
ਕਰੂਗਾ ਇਹ ਦੁਕਾਨ ਐ ਜੇ ਤੂੰ ਇੱਥੇ ਰਜਾਵੇਂਗਾ ਦੁਕਾਨ ਤੇ।
ਬੇ ਗੱਲ ਸੁਣ ਲੋ, ਚੁੱਪ ਕਰ ਜਾ ਭੈਣੇ, ਤੇਰੇ ਮੂਹਰੇ ਬੰਨੇ ਹੱਥ, ਚੁੱਪ ਕਰ ਜਾ।
ਇਹ ਭਾਈ ਮੈਂ ਤਾਂ ਐਂ ਕਹਿਣਾ ਹੀ ਆ ਵੀ ਮੇਰੀਆਂ ਪਾਥੀਆਂ ਉੱਥੇ ਧਰ ਦੇ, ਚਿੰਤੀ ਲਾ ਦੇ ਉੱਥੇ।
ਮੈਨੂੰ ਤੇਰੇ ਕੋਈ ਸੱਚ ਦੱਸ ਦੇ, ਮੈਂ ਤੇਰੀ ਦੱਬਦਾ, ਤੂੰ ਚੁੱਪ ਕਰ ਜੇ। ਮੇਰੀ ਗੱਲ ਸੁਣ, ਮੇਰੀ ਭੂਆ ਦੀ ਕੁੜੀ ਆ, ਤੈਨੂੰ ਮੈਂ ਰਿਸ਼ਤਾ ਕਰਾਉਣੀ ਆ।
ਹੂੰ।
ਹੈਗੀ ਤਾਂ ਵਿਚਾਰੀ ਤੋਤਲੀ ਜੀ ਆ, ਮੋਟੀ ਜਿਹੀ ਮੱਤ ਦੀ ਆ, ਤੇਰਾ ਘਰ ਵਸਦਾ ਹੋ ਜੂ, ਨਹੀਂ ਤਾਂ ਆ ਚਲਾਕ ਲੂੰਬੜੀ ਨਾ ਸਾਰਾ ਕੁਛ ਨਾ ਕਰਾ ਲੂਗੀ।
ਅੱਛਾ
ਫਿਰ ਉਹ ਤਾਂ ਕਰਾਉਂਗੀ ਹੋਈ ਜਦੋਂ ਅਗਲਾ ਰੋਟੀਆਂ ਮੇਰੇ ਕੀ ਨਹੀਂ ਖਾਂਦਾ ਇੰਨੀਆਂ ਇੰਨੀਆਂ।
ਭਾਬੀ ਮੇਰੀ ਗੱਲ ਸੁਣਾ,
ਢਿੱਡ ਦੇਖ ਅਗਲੇ ਨੇ ਕਿੱਡਾ ਕੱਢਿਆ, ਭੁੱਖਾ ਰਹਿ ਕੇ ਨਹੀਂ ਕੱਢਿਆ ਉਹ।
ਲੜਾਈ
ਐ ਨੀ ਕਿਹਾ ਕਰਦੇ, ਢਿੱਡ ਢਿੱਡ ਲਾ ਰੱਖੀ
ਕਿਉਂ
ਲੜਾਈ ਤਾਂ ਤੁਸੀਂ
ਹੈਗੀ,
ਕਹਾਂਗੇ ਮੈਂ ਨਾ ਜ਼ਮੀਨਾਂ ਹੋਰਾਂ ਨੂੰ, ਘਰ ਅਗਲਾ ਮੇਰਾ ਖਾਈ ਜਾਂਦਾ।
ਤੇਰਾ ਖਾਈ ਜਾਂਦਾ।
ਭਾਬੀ ਗੱਲ ਸੁਣੋ, ਲੜਾਈ ਤਾਂ ਤੁਹਾਡੀ ਦੋਵਾਂ ਦੀ ਨਹੀਂ ਖਤਮ ਹੁੰਦੀ, ਤੀਜਾ ਮੈਂ ਹੋਰ ਪੰਗਾ ਛੇੜਨਾ।
ਫਿਰ ਤੂੰ ਉਰੇ ਕੀ ਮੰਗਦਾ ਭਾਈ? ਚੱਕ ਕੇ ਕਹੀਂ ਖੇਤ ਵਗ ਜਾ, ਜਾ ਨਹੀਂ ਆਂਦਾ ਫਿਰ ਚਕਾ ਦੇ
ਸਾਰਾ ਦਿਨ ਲੜਾਈ ਲੜਾਈ। ਮੈਂ ਤਾਂ ਬੱਠਲ ਚਕਾਉਂਦਾ ਸੀ ਭਾਬੀ।
ਤੂੰ ਜਾਏਂਗੀ ਕਿ ਪਾਥੀ ਖਾਏਂਗੀ ਮੇਰੇ ਤੋਂ?
ਭਾਬੀ
ਪਾਥੀ ਉਹਦੇ ਮਾਰ ਅਗਲੇ ਦੇ
ਮੈਂ ਨਾ ਹਟਦੀ ਹੈਗੀ ਫਿਰ ਸਿਰੇ ਸਿਰ
ਕਿਉਂ ਲੜੀ ਜਾਂਦੀ
ਜਿਹੜਾ ਆ ਕੇ ਤੇਰੇ ਨਾਲ
ਚੜੀ ਜਾਂਦੀ,
ਭਾਬੀ ਤੂੰ?
ਗੱਲਾਂ ਕਰਦਾ।
ਮਾਰੂੰਗੀ ਇੱਕਾ।
ਮੈਂ ਬਾਈ ਨੂੰ ਦੱਸੂ ਕੋਈ ਨਾ, ਤੂੰ ਦੇਖੀ ਚੱਲੀ ਜਿਹੜੇ ਦੁੱਖ ਸੁੱਖ ਜ਼ਿਆਦੇ
ਤੂੰ ਜਾਏਂਗੀ ਕਿ ਨਾ?
ਚੱਲ ਕੋਈ ਨਾ ਭਾਬੀ, ਕੋਈ ਨਾ, ਕਾਹਨੂੰ ਲੜੀ ਜਾਂਦੇ?
ਫਰੋਲਦੀ ਇਹਦੇ ਨਾਲ ਤੂੰ।
ਕਾਹਨੂੰ ਬੇ ਦੇਖੀ ਬਾਈ, ਮਾਰਦੀ ਤਾਂ ਉਹਦੇ ਸੀ। ਦੇਖੀ, ਆ ਜਾ ਬਾਈ, ਆ ਜਾ ਬਾਈ, ਕੋਈ ਨੀ ਬਾਈ।
ਭਾਬੀ ਤੂੰ ਤਾਂ ਮੈਨੂੰ ਕੁੱਟਣ ਲੱਗ ਗਈ, ਕਿਹੜਾ ਕਰਾਂਗੀ ਮੇਰਾ ਡੋਲਾ।
ਚੱਲ ਵੇ ਮੈਨੂੰ ਤਾਂ ਬੱਠਲ ਚਕਾ ਮੈਨੂੰ, ਜਾ ਤੂੰ ਆਪਦਾ ਖੇਤ ਨੂੰ।
ਲੈ ਭਾਬੀ ਚੱਕ।
ਇੱਥੇ ਤਾਂ ਇਹੀ ਰੰਡੀ ਰੋਣੇ ਰਹਿਣਗੇ। ਬੂ ਮੈਂ ਮਰ ਜਾ। ਹਾਏ ਹਾਏ, ਸੱਟ ਤਾਂ ਨੀ ਵੱਜੀ?
ਭਾਬੀ ਇਹਦੇ ਨਾਲ ਕਿਉਂ ਹੱਸਿਆ, ਕਹੀ ਮਾਰਦੀ ਮੇਰੇ,
ਬੇ ਸੱਟ ਤਾਂ ਨੀ ਵੱਜੀ ਤੇਰੇ?
ਸਾਰਾ ਫੇਸ ਵਾਸ਼ ਖਰਾਬ ਕਰਤਾ।
ਚੱਲ ਤੂੰ ਵਗ ਜਾ, ਮੈਂ ਤਾਂ ਆਪ ਹੀ ਲੈ ਜਾਊਂਗੀ। ਤੇਰੇ ਵੀ ਨੀ ਲੱਛਣ ਕੰਮ ਕਰਨ ਵਾਲੇ, ਠਰਕੀ ਤਾਂ ਹੈਗਾ ਗਾ, ਊਈਂ ਠਰਕ ਭੋਰਦਾ ਰਹਿੰਦਾ ਹੈਗਾ। ਰੀਤ, ਰੀਤ,
ਹਾਂ ਕਿਹੜੀ ਐ?
ਘਰੇ ਆ ਤੂੰ?
ਨਾ ਬਾਹਰ ਬੈਠੀ ਆ ਧੁੱਪ 'ਚ,
ਦੇਖ ਲੈ ਕਿਵੇਂ ਬੋਲਦੀ ਹੈ,
ਦੁਪਹਿਰੇ ਨੂੰ ਵੀ ਨੀ ਟਿਕਦੀ। ਆ ਜਾ ਲੰਘਿਆ।
ਦੇਖ ਲੈ ਕਿਵੇਂ ਬੋਲਦੀ ਹੈ। ਪਤਾ ਨੀ ਆਟਾ ਦੇਊ ਕਿ ਨਾ, ਇਹ ਤਾਂ ਹੁਣੀ ਮੈਨੂੰ ਐ ਬੋਲਣ ਲੱਗ ਰਹੀ ਹੈਗੀ। ਚੱਪਲਾਂ ਵੀ ਉਰੇ ਕੱਢ ਜਾਂਦੀ ਆ, ਪੈਰ ਸਾਫ਼ ਕਰ ਲਾਂ, ਫਿਰ ਕਦੇ ਵੀ ਮੇਰਾ ਫਰਸ਼ ਲਵੇੜਤਾ। ਪਤਾ ਨੀ ਕਿਹੜੇ ਮੂੰਹ ਬੋਲੇ,
ਹਾਂ
ਪਤਾ ਨੀ।
ਤੂੰ ਐ? ਹਾਂ ਦੱਸ।
ਹਮ, ਐ ਜਿਹੀ ਕਿਵੇਂ ਬੈਠੀ ਆ ਤੂੰ?
ਲੈ ਐਂ ਜੇ ਕਿਵੇਂ ਬੈਠੀ ਆਂ? ਸੁੱਤੀ ਪਈ ਸੀ, ਸਾਰੀ ਨੀਂਦ ਖਰਾਬ ਕਰਕੇ ਰੱਖਤੀ।
ਓਹੋ, ਮੈਨੂੰ ਤਾਂ ਐ ਸੀ ਆ ਮੈਂ ਕਿਤੇ ਜਾਗਦੀ ਹੋਏਗੀ।
ਕਾਹਨੂੰ ਤੈਨੂੰ ਤਾਂ ਐਂ ਸੀ ਵੀ ਸਾਡੇ ਨੀ ਲਾਈਟ ਹੈਗੀ, ਇਨਵੇਟਰ ਹੈ ਨੀ, ਵੀ ਉਹਨਾਂ ਦੇ ਵੀ ਨੀ ਹੋਣੀ, ਵੀ ਬੈਠੀ ਹੋਣੀ।
ਨਾ ਫਿਰ ਇਹਦੇ ਚ ਇਨਵਰਟਰ ਵਾਲੀ ਗੱਲ ਕੀ ਅੜੀਏ, ਮੈਂ ਤਾਂ ਨਿੰਮ ਥੱਲੇ ਬੈਠ ਕੇ ਵੀ ਗੁਜ਼ਾਰਾ ਕਰ ਲੂੰਗੀ।
ਤੇਰਾ ਕੀ ਆ, ਤੂੰ ਤਾਂ ਬਥੇਰਾ ਕੁਛ ਕਰ ਲੈਨੀ ਆ।
ਦੇਖੇ ਐਵੇਂ ਥੋੜੀ ਹੁੰਦਾ ਅੜੀਏ। ਤੇ ਮੈਨੂੰ ਆਟਾ ਦੇ ਭੈਣ ਬਣ ਕੇ।
ਹਾਂ ਲੈ ਆ ਪਰਸੋਂ ਜਦੋਂ ਤੂੰ ਪੀਣਾ ਪਿਆ ਹੋਇਆ ਸੀਗਾ, ਹੁਣ ਆਟਾ ਕਿੱਧਰ ਗਿਆ?
ਆਟਾ
ਛੇਤੀ ਖਾ ਵੀ ਗਏ। ਬਈ ਘੱਟ ਰੋਟੀਆਂ ਖਾ ਲਿਆ ਕਰੋ।
ਦੁਬਾਰੇ ਧੋ ਕੇ ਸੁੱਕਣੇ ਪਾਈ ਹੈਗੀ।
ਬਈ ਆਟਾ ਤਾਂ ਹੈ ਨੀ, ਸਹੀ ਗੱਲ ਦੱਸਾਂ, ਧਰਿਆ ਹੋਇਆ ਚੱਕੀ 'ਚ। ਆਥਣੇ ਕਹੂੰਗੀ ਉਹਨੂੰ ਛੜੇ ਨੂੰ ਜੇ ਲਿਆਊਗਾ ਤਾਂ।
ਨਾ ਕੱਲ ਪਰਸੋਂ ਤਾਂ ਵਿਆਹ ਕੇ ਲਿਆ ਤੇਰਾ ਖਸਮ ਨੂੰ।
ਤੇ ਭੈਣੇ ਰੋਟੀਆਂ ਉਹ ਪੱਚੀ ਪੱਚੀ ਇੱਕ ਵਾਰ ਚ ਖਾਂਦਾ, ਪੱਚੀ ਤੇ ਪੱਚੀ ਤਿੰਨ ਵਾਰ ਦੀਆਂ ਜੋੜ ਲਾ, ਪਝੱਤਰ ਹੋ ਗਈਆਂ।
ਨਾ ਤੇਰਾ ਖਸਮ ਦਾ ਕੱਲ ਪਰਸੋਂ ਵਿਆਹ ਕੇ ਲਿਆਇਆ ਗਾ।
ਫਿਰ ਲਿਆਇਆ ਸੀ ਮੇਰਾ ਖਸਮ, ਖਾ ਗਿਆ ਅਗਲਾ, ਛੜਾ ਖਾ ਗਿਆ, ਮੈਂ ਕੀ ਕਰਾਂ?
ਛੜਾ ਤਾਂ ਕੱਲਾ ਤਾਂ ਨੀ ਬੋਰੀ ਆਟੇ ਦੀ ਖਾ ਗਿਆ, ਇੰਨਾ ਛੜਾ ਕੰਮ ਵੀ ਕਰਦਾ ਗਾ, ਛੜੇ ਦੀ ਰੋਟੀਆਂ ਤੇ ਲੱਗਦੀ ਰਹਿੰਦੀ ਆ ਮਾੜਾ ਮੋਟਾ ਤਾਂ।
ਇਹ ਫਿਰ ਬਾਈ ਗਊਸ਼ਾਲਾ ਵਾਲੇ ਆ ਜਾਂਦੇ ਨੇ ਵਿੱਚ ਦੀ, ਕੋਈ ਹੋਰ ਆ ਜਾਂਦਾ, ਕੋਈ ਲਾਗੀ ਥੱਥੀ ਆ ਜਾਂਦਾ, ਪਾਉਣਾ ਵੀ ਪੈਂਦਾ ਆਟਾ। ਤੂੰ ਤਾਂ ਐਂ ਕਹਿੰਦੀ ਵੀ ਮੇਰਾ ਡਬਲਾ ਭਰ ਦਿਆ ਕਰੋ।
ਨਾ ਕੱਲ ਇੱਕ ਆਇਆ ਸੀ ਮੈਨੂੰ ਭੋਲੇ ਦੀ ਬਹੂ ਕੋਲ ਖੜ ਖੜ ਕੇ ਕੀ ਗੱਲਾਂ ਕਰਦੀ ਤੂੰ?
ਮੈਂ ਤਾਂ ਕੋਈ ਕਿਸੇ ਕੋਲ ਗੱਲ ਨਹੀਂ ਕਰੀ ਹੈਗੀ ਮੈਂ, ਪਰ ਹੁਣ ਮੈਂ ਖੜਾ ਵੀ ਨਾ ਕਿਸੇ ਕੋਲੇ, ਤੈਨੂੰ ਪੁੱਛ ਕੇ ਖੜਿਆ ਕਰਾਂ।
ਖੜੀ ਤਾਂ ਹੈਗੀ ਸੀਗੀ। ਮੇਰੀ ਗੱਲ ਸੁਣ ਲੈ, ਆਪਾਂਗੇ ਦੋਨੇ ਭੈਣਾਂ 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 ਦੇ ਕੰਮ ਆਉਂਦੇ ਹੁੰਦੇ ਨੇ। ਜੇ ਕਿਸੇ ਕੋਲ ਗੱਲ ਕਰਦੀ ਹੈਗੀ ਨਾ, ਸਭ ਦੇ ਆਪ ਨੂੰ ਸੋਚ ਲਈ।
ਫਿਰ ਕੀ ਕਰ ਲੇਂਗੀ ਮੇਰਾ?
ਨਹੀਂ ਮੈਂ ਤੈਨੂੰ ਐ ਕਹਿੰਦੀ ਵੀ ਕਿਉਂ ਕਿਸੇ ਨੂੰ ਪੜਦੇ ਦਿੰਨੀ ਆ?
ਫਿਰ ਜੇ ਮੇਰੇ ਨਾਲ ਜਿਹੇ ਜੇ ਕਰੇਂਗੀ, ਹੁਣ ਮੈਂ ਕਿਸੇ ਕੋਲ ਤਾਂ ਢਿੱਡ ਫਰੋਲੂੰਗੀ, ਕਿਸੇ ਨੂੰ ਤਾਂ ਦੱਸੂੰਗੀ। ਹੁਣ ਮੈਂ ਹਜੇ ਉਹਦੇ ਨਾਲ ਕੋਈ ਗੱਲ ਕਰੀ ਨਹੀਂ ਹੈਗੀ, ਊਂ ਖੜੀ ਸੀ।
ਫਿਰ ਦੱਸੀ ਨਾ ਭੈਣ ਬਣ ਕੇ ਚੰਗਾ, ਬੋਲੀ ਬੋਲੀ ਨਾ ਬਣਿਆ ਕਰ, ਤੂੰ ਮੇਰੀ ਛੋਟੀ ਭੈਣ ਹੈਗੀ।
ਚੰਗਾ। ਹਾਂ, ਜਦ ਚੀਜ਼ ਲੈਣੀ ਹੁੰਦੀ ਫਿਰ ਤਾਂ ਛੋਟੀ ਭੈਣ ਆ।
ਐ ਨਾ ਕਰਿਆ ਕਰ ਬੁੱਗੇ, ਦੇਖ ਮੈਂ ਤੈਨੂੰ ਕਿੰਨੇ ਪਿਆਰ ਨਾਲ ਉਹ ਕਰਦੀ ਆਂਗੀ।
ਇਹ ਚੰਗਾ ਏ।
ਹੈਂ, ਤੂੰ ਨਾ ਪੁੱਤ ਐ ਕਰਿਆ ਕਰ, ਤੂੰ ਤਾਂ ਮੇਰੀ ਧੀਆਂ ਵਰਗੀ ਆ ਭੈਣ ਬਣ ਕੇ, ਚੰਗਾ।
ਚੱਲ ਚੰਗਾ, ਐਂ ਕਰ, ਢੋਲੀ ਚੋਂ ਲੈ ਜਾ ਭਰ ਕੇ ਡੱਬਾ, ਅੱਧਾ ਅਸੀਂ ਬਣਾ ਲਾਂਗੇ।
ਕੋਈ ਨੀ, ਆਟਾ ਤਾਂ ਮੈਂ ਲੈ ਜਾਊਂਗੀ, ਆਟਾ ਤਾਂ ਮੈਂ ਲੈ ਜਾਊਂਗੀ, ਪਰ ਲੜਿਆ ਨਾ ਕਰ।
ਹੂੰ।
ਦੇਖੀ ਬਾਪੂ ਕੀ ਕਹਿੰਦਾ ਹੁਣ।
ਹਾਂ, ਬਾਪੂ ਨੂੰ ਚੁਗਲੀਆਂ ਤਾਂ ਮੈਂ ਲਾਉਣੀ ਆ ਪਹਿਲੀ ਵਾਰ ਜਾ ਕੇ। ਪਹਿਲਾਂ ਤੂੰ ਵੱਢਣਾ ਵੱਢਦੀ ਆ, ਫਿਰ ਜਿਹਦਾ ਐਂਡ ਮੈਨੂੰ ਕਰਨਾ ਪੈਂਦਾ।
ਨੀ ਮੇਰੇ ਨਿੱਕੇ ਜਿਹੇ ਮੂੰਹ ਵਾਲੀਏ, ਤੈਨੂੰ ਕੀ ਸਮਝਾਵਾਂ, ਕੀ ਸਮਝਾਵਾਂ?
ਕੀ ਸਮਝਾਉਣਾ?
ਤੂੰ ਮਾੜਾ ਮੋਟਾ ਆਪ ਹੌਲੀ ਬੋਲਿਆ ਕਰ। ਕੱਲ ਵਿਆਹੀ, ਹਜੇ ਬਾਹਾਂ 'ਚ ਚੂੜਾ ਨੀ ਨਿਕਲਿਆ ਤੇਰੀਆਂ 'ਚ।
ਕੱਲ ਵੀ ਆਈ ਆ, ਇਹ ਤਾਂ ਮੈਂ ਦੁਬਾਰਾ ਲੈ ਕੇ ਆਈ ਆ ਸ਼ੌਂਕ ਨਾਲ।
ਬੋਲੀ ਹਜੇ ਸਾਲ ਤੇਰਾ ਵਿਆਹ ਨੂੰ ਹੋਇਆ ਨੀ, ਸ਼ੌਂਕ ਨਾਲ ਤਾਂ ਲਿਆਉਣੀ ਆ। ਸੋਹਣੀ ਲੱਗਦੀ ਆ ਬੋਲਦੀ। ਤੈਨੂੰ ਮਾਂ ਨੇ ਕਿੰਨੇ ਵਾਰੀ ਕਿਹਾ ਵੀ ਤੂੰ ਬੋਲਿਆ ਨਾ ਕਰ।
ਫਿਰ ਕੀ ਕਰਾਂ ਬਈ, ਸਾਰੇ ਤੇਰੇ ਹੀ ਸਾਥ ਦਿੰਦੇ ਨੇ, ਨਾ ਤਾਂ ਮੇਰੀ ਮਾਂ, ਨਾ ਪਿਓ, ਨਾ ਭਰਾ, ਸਾਰੇ ਤੇਰੇ ਕਿੰਨੇ ਡੱਕਾ ਡੇਗਦੇ ਨੇ।
ਬਾਈ ਤੇਰੀ ਨਿਆਣੀ ਮੱਤ ਆ, ਜਦੋਂ ਤੈਨੂੰ ਆਪ ਸਿਆਣੀ ਉਮਰ 'ਚ ਹੋਊਗੀ ਨਾ, ਤੈਨੂੰ ਫੇਰ ਪਤਾ ਲੱਗੂ, ਜਦੋਂ ਇੱਕ ਅੱਧਾ ਨਿਆਣਾ ਹੋ ਗਿਆ ਤੇਰੇ।
ਐਨੇ ਨੂੰ ਮਰ ਜਾਣਗੇ ਉਹ।
ਉਹ ਤੇਰਾ ਭਲਾ ਹੋ ਜੀ, ਮਾਰ ਦੇ।
ਹੋਰ ਫਿਰ ਹੁਣ
ਇਹ ਮਾਂ ਬਾਪ ਬਿਨਾਂ ਕੀ ਬਣੂ ਆਪਣਾ?
ਫਿਰ ਐਂ ਕਹਿੰਦੇ ਆ, ਜਦ ਨੂੰ ਮੈਨੂੰ ਅਕਲ ਆਊਗੀ, ਉਹ ਮੇਰੇ ਨਾਲ ਵਰਤਣ ਲੱਗਣਗੇ, ਇੰਨੇ ਨੂੰ ਉਹ ਗੱਡੀ ਚੜ ਜਾਣਗੇ, ਦੱਸ।
ਮੈਨੂੰ ਲੱਗਦਾ ਤੂੰ ਨੀ ਸਮਝਦੀ। ਤੇਰੇ ਨਾਲ ਤਾਂ ਉਹ ਕੰਮ ਆ, ਮੈਂ ਮੂਹਰੇ ਬੀਨ ਵਜਾਈ ਜਿਹੀ ਨਾ ਵਜਾਈ।
ਇਹ ਇਹ ਚੰਗਾ ਭਾਈ, ਮੈਂ ਨਹੀਂ ਲੜਦੀ, ਮੈਂ ਸੌਣਾ ਘੰਟਾ, ਮੈਨੂੰ ਆਰਾਮ ਕਰ ਲੈਣ ਦੇ। ਗੇਟ ਡਾਜੀ ਬਾਹਰੋਂ, ਚੰਗਾ।
ਗੇਟ ਢਾ ਜੂੰਗੀ ਮੈਂ।
ਹਾਂ, ਆਟਾ ਲੈ ਜਾ, ਭਰ ਜਾ ਭਰ।
ਨਾਲੇ ਬਾਹਲਾ ਨਾ ਕਿਸੇ ਦੇ ਘਰੇ ਜਾਇਆ ਕਰ, ਸੋਹਣੀ ਨੀ ਲੱਗਦੀ, ਕੱਲ ਆਈ ਆ ਤੂੰ।
ਮੈਂ ਨੀ ਇਹ ਇਹ ਮੈਂ ਨੀ ਬਈ ਕਿਸੇ ਦੇ ਘਰੇ ਜਾਂਦੀ ਹੈਗੀ।
ਆਹੋ, ਉਹੀ ਫਿਰਦੀ ਰਹਿੰਦੀ ਹੈਗੀ।
ਹਾਂ, ਮੈਨੂੰ ਵੀ ਡਰ, ਅਗਲਾ ਛਿੱਤਰ ਲਾਊਗਾ ਮੇਰੇ।
ਤੂੰ ਐਂ ਦੇਖ ਨਾ ਤਿੰਨਾਂ ਭਾਈਆਂ ਦਾ ਕਿੰਨਾ ਪਿਆਰ ਹੈਗਾ,
ਹੂੰ, ਬਹੁਤ।
ਸਮਝ ਗਈ ਨਾ?
ਹਾਂ, ਇਹ ਤਾਂ ਮੈਨੂੰ ਪਤਾ, ਪਿਆਰ ਤਾਂ ਬਹੁਤ।
ਫੇਰ ਤੂੰ ਮੇਰੇ ਨਾਲ ਕਿਉਂ ਵਾਢੇ ਲਾਈ ਰੱਖਦੀ ਰਹਿੰਦੀ ਆ?
ਇਹ ਉਹ ਢਿੱਡਲ ਜੇ ਕੋਲ ਨਾ ਖੜਾ ਕਰ, ਮੈਨੂੰ ਉਹ ਬੁਰਾ ਲੱਗਦਾ, ਕਿਸੇ ਦਿਨ ਮੇਰੇ ਤੋਂ ਚੱਪਲਾਂ ਖਾ ਲੂਗਾ ਉਹ।
ਨੀ ਉਹ ਢਿੱਡਲ ਦੇ ਮਨ ਚ ਪਾਪ ਨੀ, ਨੀ ਚੰਦਰੀਏ, ਨੀ ਉਹ ਤਾਂ ਇੰਨਾ ਕੰਮ ਕਰਦਾ।
ਆਹੋ, ਛੜੇ ਬੰਦੇ ਬੇਕਾਰ ਹੁੰਦੇ ਨੇ, ਠੀਕ ਆ? ਨਾ ਖੜਿਆ ਕਰ, ਵਧੀਆ ਰਹੇਂਗੀ।
ਨੀ ਮੈਨੂੰ ਵੀਹ ਸਾਲ ਹੋ ਗਏ ਉਹਦੇ ਨਾਲ ਵਰਤਦੀ ਨੂੰ, ਉਹ ਤਾਂ ਵਿਚਾਰਾ ਮੈਨੂੰ ਬਾਈ ਤੋਂ ਬਿਨਾਂ ਨੀ ਬੋਲਦਾ।
ਚੰਗਾ ਤੇ ਚੰਗਾ, ਵਰਤੀ ਜਾ, ਮੈਨੂੰ ਕੀ ਆ।
ਤੂੰ ਉਹਨੂੰ ਮਾੜਾ ਨਾ ਬੋਲਿਆ ਕਰ, ਉਹ ਤਾਂ ਫੱਕਰ ਬੰਦਾ ਗਾ, ਨਾ ਉਹਦੀ ਰੋਟੀਆਂ ਗਿਣਿਆ ਕਰ ਤੂੰ।
ਇਹ ਚੰਗਾ ਬਾਬਾ ਗੁਰੂ, ਇੱਕ ਦਿਨ ਖਵਾ ਦੇ ਫਿਰ, ਜਾਂ ਤਾਂ ਆਪਦੇ ਕੀ ਨਹੀਂ ਅੱਜ ਤੇਰੇ ਕੀ ਨਹੀਂ ਬਣਾ ਲਈ ਹੁੰਦੀ ਰੋਟੀਆਂ, ਜਾਂ ਆਟਾ ਦੋ ਡੋਂਗੇ ਲੈ ਜਾ ਪਰ।
ਕੋਈ ਨੀ, ਰੋਟੀ ਤਾਂ ਮੈਂ ਬਹੁਤ ਰੋਜ਼ ਮੈਂ ਖਵਾ ਦਿਆ ਕਰਾਂ, ਪਰ ਤੂੰ ਰੋਟੀ ਬਣਾਉਂਦੀ ਔਖੀ ਨਾ ਹੋਇਆ ਕਰ। ਮੈਂ ਤਾਂ ਇਹ ਸੋਚਦੀ ਹਾਂ ਜਿੰਨਾ ਚਿਰ ਬਾਪੂ ਤੁਹਾਡੇ ਨਾਲ ਹੈਗਾ, ਬ- ਸਾਂਝੀ ਹੈ ਬਾਪੂ ਤਾਂ ਕਦੇ ਉਧਰ ਖਾ ਲੈਂਦਾ, ਕਦੇ ਉਧਰ ਖਾ ਲੈਂਦਾ, ਉਹ ਵੀ ਕਦੇ ਉਧਰ ਖਾ ਲੈਂਦਾ।
ਹੂੰ। ਇਹਨੂੰ ਵੀ ਸਾਂਝਾ ਰੱਖ ਲਿਓ ਕੋਈ ਵਿਚਾਰੇ ਨੂੰ।
ਨਹੀਂ, ਇਹ ਵੀ ਸਾਂਝਾ ਵਰਗੀ ਆ, ਜਦੋਂ ਖੇਤ ਜਾਂਦਾ ਰੋਟੀ ਤਾਂ ਮੈਂ ਵੀ ਭੇਜ ਦਿੰਦੀ ਹਾਂ ਦੁਪਹਿਰ ਵਾਲੀ।
ਆਹੋ ਭੇਜੇ ਚਟਨੀ ਨਾਲ, ਦੱਸਿਆ ਨੀ ਮੈਨੂੰ, ਕਹਿੰਦਾ ਚਟਨੀ ਨਾਲ ਚਾਰ ਰੋਟੀਆਂ ਗਿਣ ਕੇ ਭੇਜੀ ਆ, ਚਾਰ ਰੋਟੀਆਂ ਇਹਦੇ ਦੰਦਾਂ 'ਚ ਫਸ ਜਾਂਦੀਆਂ ਨੇ।
ਮੈਂ ਮਰ ਜਾ, ਤੈਨੂੰ ਕੌਣ ਸਮਝਾਵੇ, ਤੂੰ ਤਾਂ ਜਮੀ ਥੋਥੇ ਵਰਗੀ ਹੋਈ ਪਈ ਆਂਗੀ।
ਆਹੋ ਸਮਝਿਆ। ਇਹ ਚੰਗਾ ਭਾਈ, ਮੈਂ ਤਾਂ ਆਰਾਮ ਕਰਨਾ, ਜਾ ਵਗ ਜਾ, ਆਟਾ ਲੈ ਜਾ ਤੂੰ ਜਾ।
ਕਿੱਥੇ ਪਿਆ ਘਾਟਾ?
ਢੋਲੀ 'ਚ ਪਿਆ ਕਿ ਉਰੇ ਅੰਦਰ ਰੱਖਿਆ ਕਰਾਂ ਹੁਣ ਤੇਰੇ ਵਾਸਤੇ ਵੀ ਉਹ ਆਟਾ ਮੰਗਣ ਆਊਗੀ ਤੀਜੇ ਦਿਨ।
ਚਲ
ਭੱਜ ਜਾ।
ਮੈਨੂੰ ਲੱਗਦਾ ਇਹ ਨੀ ਸੁਧਰਦੀ ਹੈਗੀ, ਵੀਹ ਵਾਰੀ ਸਮਝਾ ਕੇ ਦੇਖ ਲਈ।
ਚਲੋ ਲੱਕੀ ਗੇੜਾ ਮਾਰ ਕੇ ਆਈਏ ਫਿਰ ਆਪਾਂ।
ਸਿਖਰ ਦੁਪਹਿਰੇ ਬਾਈ ਯਾਰ ਕੀ ਖੇਤ 'ਚ ਕੰਮ ਹੁੰਦਾ, ਸੁਨੇਹਾ ਕੰਮ ਹੁੰਦੇ।
ਓਏ ਸ- ਹੁਣ ਕੀ ਠੰਡੀ ਆ ਹੁਣ ਤਾਂ, ਹੁਣ ਤਾਂ ਆਪਾਂ ਕੰਮ ਸਾਰੇ ਨਿਬੇੜੀ ਬੈਠੇ ਆ।
ਮੈਨੂੰ ਐਂ ਠਾ ਲਿਆ, ਮੈਨੂੰ ਤਾਂ ਦੀਂਦਾ ਵੀ ਨੀ ਚੱਜ ਨਾਲ, ਧੁੱਪ ਵੱਜੀ ਜਾਂਦੀ ਅੱਖਾਂ 'ਚ।
ਆਇਆ ਦਿਸਣ ਤਾਂ ਮੈਂ ਲਾਉਂ ਤੈਨੂੰ, ਮੈਂ ਉੱਥੋਂ ਨਾ ਉਹਦੇ ਕੋਲੇ ਜੀਤ ਲਵਾਂ ਫੜਾ ਕੇ ਤੈਨੂੰ ਕਹੀ, ਮੈਂ ਲਾਉਣਾ ਤੈਨੂੰ ਅੱਜ ਬੱਟ ਤੇ, ਤੂੰ ਵੀ ਕੀ ਜਾਣੇਗਾ।
ਹਾਂ, ਮੈਂ ਗੱਲ ਐਂ ਕਰਦਾ ਸੀ ਬਾਈ, ਇੱਥੇ ਵੱਡਾ ਭਾਈ ਹੈਗਾ ਗਾ, ਆਪਾਂ ਇੱਥੇ ਦੱਸ ਕੀ ਮਿੱਟੀ ਕੱਢਣਾ ਹੈਗਾ, ਆਪਾਂ ਇੱਥੇ ਕੀ ਕਰਨਾ, ਆਪੇ ਕੰਮ ਕਰ ਲੈਂਦਾ ਉਹ।
ਹੂੰ ਉਹ ਸਮਝਿਆ ਕਰ ਤੂੰ, ਫਿਰ ਉਹ ਵੀ ਇਹ ਨਾ ਸੋਚੇ ਵੀ ਮੇਰੇ ਨਮਾਂ ਆਉਂਦੀ ਨਹੀਂ ਹੈਗੇ, ਆਪਣਾ ਵੀ ਫਰਜ਼ ਬਣਦਾ ਹੈ।
ਮਗਰ ਉਹਨੂੰ ਉਹ ਮਗਰ ਉਹਨੂੰ ਬਾਈ ਕੀ ਗੱਲ ਆ ਯਾਰ, ਛੜਾ ਛਾਂਟ ਉਹਨੇ ਦੱਸ ਘਰੇ ਕੀ ਕਰਨਾਗਾ।
ਆ ਇੱਧਰ ਦੀ ਉਹ ਘਰੇ ਵੀ ਕੰਮ ਕਰਦਾ ਵਿਚਾਰਾ, ਉਹ ਖੇਤ ਦਾ ਵੀ ਕੰਮ ਕਰਦਾ ਹੈ, ਸਾਰਾ ਆਪਾਂ ਨੂੰ ਤਾਂ ਇੰਨਾ ਸੁੱਖ ਹੈ ਉਹਦਾ। ਆ ਚੱਲੀ
ਉਹ ਰੋਟੀਆਂ ਵੀ ਫਿਰ ਨਾਟਕ ਨਾਲ ਜਿੰਨਾ ਤੇਲ ਖਾਂਦਾ ਉਨੀ ਖਾਂਦਾ।
ਫਿਰ ਕੰਮ ਵੀ ਉਹੀ ਕਰਦਾ, ਹੁਣ ਤੂੰ ਨਾ ਕਰ ਲੈ।
ਮੈਂ ਇੱਥੇ ਤਾਂ ਹੁੰਦਾ ਨੀ ਨਾ,
ਹੁੰਦਾ ਨਹੀਂ, ਤੈਨੂੰ ਗੱਲਾਂ ਆਉਂਦੀਆਂ ਨੇ ਹੁਣ।
ਮੇਰਾ ਬਲੱਡ ਜਿਹਾ ਵੱਧਦਾ ਬਾਈ, ਹੋਰ ਤਾਂ ਕੋਈ ਗੱਲ ਨਹੀਂ।
ਬਲੱਡ ਤਾਂ ਤੇਰਾ ਠੀਕ ਹੋ ਜੇ ਜੇ ਤੂੰ ਕੰਮ ਕਰੇ।
ਲੈ ਬਾਈ, ਮੈਂ ਤੈਨੂੰ ਕਿਹਾ ਸੀਗਾ ਨਾ
ਹੂੰ
ਕੀ
ਕੀ ਕੰਮ ਕਰਦਾ ਉਹ ਪਿਆ ਆਰਾਮ ਨਾਲ ਗਧੇ ਵਾਂਗੂ ਲੇਟਿਆ,
ਫਿਰ ਪੈਣਾ ਵੀ ਐ ਹੁਣ ਦੁਪਹਿਰਾ ਢਾਲ ਕੇ ਉਦੋਂ ਬਾਅਦ ਚੱਲ ਕੰਮ ਲੱਗ ਜੂਗਾ।
ਤੇ ਆਪਾਂ ਬੰਦੇ ਨੀ ਸਿਖਰ ਦੁਪਹਿਰੇ ਆ ਗਏ ਇੱਥੇ, ਹੁਣ ਆਪਾਂ ਹੀ ਕਰਨਾ ਤਾਂ ਆਰਾਮ ਨਾਲ ਪਿਆ।
ਉਹ ਪਾਈ ਆ ਇੱਥੇ ਕੋਈ ਤਾਂ ਬੋਡੀ ਤਾਂ ਨਹੀਂ ਕਰ ਲਈ ਇੱਥੇ ਆ ਕੇ।
ਆਹ ਕੀ ਹੋ ਰਿਹਾ ਜੀ?
ਹਾਂ ਓਏ
ਇਹਦਾ ਕੀ ਹੋ ਰਿਹਾ ਬਾਈ, ਇਹ ਸਮਝ ਨਹੀਂ ਆਈ ਯਾਰ, ਆਹ ਇਹ ਕੀ ਹੋ ਰਿਹਾ
ਹੈ ਜੀਤ, ਜੀਤ ਬਾਈ ਓਏ,
ਬਾਈ? ਬਾਈ ਐਂ ਉੱਠਦਾ ਹੈਗਾ,
ਹਾਂ ਬਾਈ,
ਕੀ ਗੱਲ ਹੋ ਗਈ?
ਕੁਛ ਨਹੀਂ, ਬਸ ਕੰਮ
ਆ ਕੀ ਹੋ ਗਿਆ ਤੇਰੇ ਉਰੇ?
ਇਹਦਾ ਬਸ ਨਾ ਹੀ ਪੁੱਛ ਬਾਈ ਯਾਰ।
ਕਿਉਂ
ਲੱਗਦਾ ਲੱਗਦਾ ਨੀ ਕੋਈ ਫੁੰਸੀ ਫੁੰਸੀ ਖੇਡ ਲਈ ਹਨਾ ਬਾਈ।
ਨਾ ਕੁਛ ਨਹੀਂ ਹੋਇਆ।
ਨਾ ਦੱਸ, ਇੱਥੇ ਤਾਂ ਨਹੀਂ ਕਿਸੇ ਨਾਲ ਕੋਈ ਤੇ ਹੋ ਗਿਆ ਡਿੱਗਾ ਡੁੱਗਾ ਨਹੀਂ?
ਉਹ ਤਾਂ ਨੀ ਕਿਸੇ ਦੀ ਬੱਟ, ਉਹ ਤਾਂ ਨੀ ਕਿਸੇ ਦੇ ਬੱਟ ਘੜ ਬੱਟ ਨੂੰ ਆਦਤ ਆ ਬੱਟਾ ਮੁੱਟਾ ਕੱਢ ਦੀ, ਕਿਤੇ ਕਿਸੇ ਦੇ ਬੱਟ ਬੁੱਟ ਵੱਢਣ ਲੱਗ ਗਿਆ ਹੋਵੇ, ਅਗਲੇ ਨੇ ਕੜਾ ਮਾਰਿਆ ਹੋਵੇ।
ਵੱਡੇ ਭਾਈ ਜੇ ਸੱਚ ਪੁੱਛਦਾ ਨਾ, ਮੈਂ ਤਾਂ ਭਾਬੀਆਂ ਨੇ ਕੁੱਟਿਆ ਯਾਰ।
ਹਾਂ ਕਿਉਂ?
ਵੱਡੀ ਭਾਬੀ ਨੇ ਮੇਰੇ ਪਾਥੀ ਮਾਰੀ ਸਿਰ 'ਚ।
ਹੈਂ?
ਕਮਾਲ ਹੋ ਗਈ ਯਾਰ, ਐ ਵੀ ਕੀ ਗੱਲ ਕੀ?
ਪਹਿਲਾਂ ਮੈਨੂੰ ਕਹਿੰਦੀ ਬੱਠਲ ਚਕਾ ਦੇ, ਬੱਠਲ ਚਕਾਉਂਦੇ ਚਕਾਉਂਦੇ ਨੂੰ ਜਾਣ ਕੇ ਮੇਰੇ ਉੱਪਰ ਦੀ ਐਡਨਾ ਖੂਨ ਨਿਕਲਿਆ ਮੇਰੇ ਤਾਂ।
ਹਾਂ,
ਓਏ ਉਹ ਬਾਈ ਫਿਰ ਤੂੰ ਕਹੇਗਾ ਕੀ ਕਹਿੰਦਾਗਾ, ਪਾਥੀਆਂ ਨਾਲ ਥੋੜੀ ਸਿਰ ਪਾੜ ਦਿੰਦਾ, ਬੱਠਲ ਵੱਜਿਆ ਹੋਣਾ ਇਹਦੇ।
ਗੱਲ ਸੁਣ ਲੈ ਯਾਰ,
ਪਤਾ ਨਹੀਂ ਬੱਠਲ ਵੱਜਿਆ, ਪਤਾ ਨਹੀਂ ਪਾਥੀ, ਮੈਂ ਤਾਂ ਬੱਠਲ ਚਕਾਉਂਦਾ ਸੀ, ਬੱਠਲ ਮੇਰੇ ਉੱਪਰ ਡਿੱਗਦਾ, ਉਸ ਤੋਂ ਬਾਅਦ ਮੈਂ ਖੂਨੀ ਖੂਨੀ ਹੋ ਗਿਆ। ਮੈਂ ਤਾਂ ਚੱਕ ਕੇ ਡਾਕਟਰ ਦੇ ਲੈ ਕੇ ਬੇਹੋਸ਼ ਹੋ ਗਿਆ ਸੀ ਬਾਈ ਯਾਰ।
ਹੱਦ ਹੋ ਗਈ ਯਾਰ।
ਮੈਂ ਤਾਂ ਜੀ
ਚੱਲ ਐਂ ਤਾਂ ਕੀ ਹੁੰਦਾ, ਜਵਾ ਪੜ ਜੇ ਫਿਰ ਤਾਂ ਮੰਨਿਆ।
ਹੁੰਦਾ ਕਿ ਨਹੀਂ? ਚੱਲ ਮੈਂ ਕਰਦਾ ਘਰੇ ਜਾ ਕੇ ਗੱਲ। ਐਂ ਤਾਂ ਫਿਰ
ਕਲੇਸ਼ ਹੀ ਬਹੁਤ ਰਹਿੰਦਾ ਬਾਈ ਆਪਣੇ ਤਾਂ, ਸਾਰਾ ਦਿਨ ਕਿਚ ਕਿਚ ਕਰੀ ਜਾਣੀ ਆ।
ਹਾਂ ਸਹੀ ਗੱਲ ਆ ਬਾਈ, ਆ ਆਪਾਂ ਘਰੇ ਜਾ ਕੇ ਗੱਲ ਕਰਦੇ ਆ।
ਵੀ ਤੂੰ ਦੱਸ ਪਹਿਲਾਂ ਹੀ ਨਹੀਂ ਦੱਸਿਆ।
ਮੈਨੂੰ ਆਏ ਸੀ ਮਹਾ ਬਾਈ ਸੋਡਾ ਨਾਲ ਫਰਕ ਪੈ ਜੇ, ਮੈਂ ਇਹ ਵੀ ਸੋਚਦਾ ਸੀ।
ਓਏ ਕਲੀ ਕੀ ਗੱਲ ਐ, ਆਪਣਾ ਭਾਈਆਂ 'ਚ ਫਰਕ ਨਾ ਹੋਵੇ।
ਹਾਂ
ਹਜੇ ਵੱਡੀ ਭਾਬੀ ਮੈਨੂੰ ਕਹਿੰਦੀ ਤੇਰਾ ਰਿਸ਼ਤਾ ਕਰਾ ਦਿਆਂ, ਕਹਿੰਦੀ ਕਹਿੰਦੀ ਥੋੜਾ ਤੁਤਲਾ ਜਿਹਾ ਬੋਲਦੇ ਵੀ।
ਪਰ ਰਿਸ਼ਤਾ ਤੁਹਾਡੇ ਵਾਲੀ ਲੋਟ ਆਇਆ ਕਦੇ।
ਤੇ ਮੈਂ ਆਖਿਆ ਮਹਾ ਤੁਸੀਂ ਇਹ ਖੌਰੂ ਪਾਈ ਰੱਖਦੇ ਹੋ, ਕਲੇਸ਼ ਰੱਖਦੇ ਹੋ।
ਇਹ ਖੂਨ ਇਹ ਖੂਨ ਤੇਰੇ ਨਿਕਲਦਾ, ਸਾਡੇ ਨਿਕਲਦਾਗਾ।
ਹਾਂ,
ਭਰਾਵਾਂ ਭਰਾਵਾਂ 'ਚ ਆਪਣਾ ਇੰਨਾ ਫ- ਫਰਕ ਨਹੀਂ ਹੈਗਾ ਜਿਆਦੇ।
ਮੈਂ ਬਾਈ ਉਹਨੂੰ ਆਖਿਆ ਵੀ ਤੁਸੀਂ ਵਧੀਆ ਰਹੋ, ਮੈਨੂੰ ਤਾਂ ਲੋੜ ਨਹੀਂ ਰਿਸ਼ਤਿਆਂ ਦੀ।
ਚੱਲ ਐਂ ਕਰ, ਕੰਮ ਧੰਦਾ ਚੱਲ ਤੂੰ ਕਰ ਹੀ ਲਏਗਾ ਹਨਾ, ਚੱਲ ਕਰ ਲਈ ਯਾਰ, ਅਸੀਂ ਚੱਲਦੇ ਆ ਘਰੇ ਜਾ ਕੇ ਕਰਦੇ ਆਂ ਗੱਲ ਉਹਨਾਂ ਨਾਲ ਵੀ ਉਹਨਾਂ ਨੇ ਕੀ ਮਾੜਾ ਕੀਤਾ ਇਹਨੇ ਵਿਚਾਰੇ ਨੇ।
ਹੂੰ ਚੱਲ ਬਾਈ ਤੂੰ ਬਾਲਾ ਨਾ ਕੁੱਟਣ ਕੱਟਣ ਨਾ ਲੱਗ ਜੀ, ਤੇਰਾ ਸੁਭਾਅ ਖਰਾਬ ਆ ਬਾਈ, ਤੂੰ ਵੀ ਕਿਤੇ ਮਾਰੇ।
ਨਾ ਨਾ ਮੈਂ
ਕੋਈ ਗੱਲ ਨਹੀਂ, ਉਹ ਤੋਂ ਗਲਤੀ ਨਾਲ ਮੈਂ ਆ ਜਾਊਂਗਾ।
ਤੂੰ ਟਾਈਮ ਨਾਲ ਆ ਜੀ। ਹਾਂ,
ਧਿਆਨ ਨਾਲ ਮਾੜਾ ਪਿਆਰ ਨਾਲ।
ਤੂੰ ਟਾਈਮ ਨਾਲ ਆ ਜੀ, ਮੈਂ ਕਰਦਾ ਗੱਲ।
ਤੂੰ ਪਾਣੀ ਪੂਣੀ ਪਾਣੀ ਪੂਣੀ ਲਿਆ ਆਈ ਤੂੰ ਇੱਥੇ ਪੀਣ ਨੂੰ?
ਪਾਣੀ ਕਿਹੜਾ ਫੜਾਉਂਦੇ ਆ ਪਾਣੀ ਵਾਲੇ,
ਚੱਲ ਉਹਨਾਂ ਦੀ ਨੰਬਰ ਮੋਟਰ ਚੱਲੀ ਜਾਂਦੀ ਉੱਥੇ ਪੀ ਪੂ ਲਈ। ਆ ਜਾ ਬਾਈ ਚੱਲੀਏ ਯਾਰ।
ਚੱਲ ਅੱਜ ਕਰਦਾ ਮੈਂ ਗੱਲ ਜਾ ਕੇ,
ਕੋਈ ਨਾ। ਸਿਆਪਾ ਹੋ ਗਿਆ, ਉਹ ਹੋ ਗਿਆ, ਹੋਰ ਓਹੋ ਬੋਲੇ ਵੀ ਦੋਵੇਂ ਆ ਗਏ ਖੇਤ ਯਾਰ। ਹੁਣ ਮੈਨੂੰ ਆਇਆ ਕਿਤੇ ਭੈਣ ਘਰੇ ਜਾ ਕੇ ਕਲੇਸ਼ ਨਾ ਕਰਨ ਭਰਜਾਈਆਂ ਨਾਲ, ਗਲਤੀ ਹੋ ਗਈ ਮੈਥੋਂ ਵੀ ਦੱਸਿਆ ਗਿਆ, ਦੱਸਣਾ ਨਹੀਂ ਸੀ ਯਾਰ ਮੈਂ ਵੀ। ਚਲ ਐਂ ਕਹਿੰਦੇ ਚੱਲ ਆਪੇ ਠੀਕ ਠੂਕ ਹੋ ਜਾਂਦਾ, ਕਿਤੇ ਜਾ ਕੇ ਕਲੇਸ਼ ਕਰਦਾ ਪੰਗਾ ਹੋ ਗਿਆ ਭੈਣ ਚੋਦ।
ਉਹ ਉਹ ਨਾ ਗੁੱਸਾ ਨਾ ਪਤਾ ਗੱਲ ਤਾਂ ਪਹਿਲਾਂ, ਉਹ ਇੰਨੀ ਕਾਹਲੀ ਨਾ ਕਰ।
ਦੇਖਦਾ
ਉਹ ਇੱਕ ਸੁਣ ਸਕਦੀ
ਦੇਖ ਨੀ ਕਿੰਨੀ ਹੋ ਗਈ ਤੂੰ,
ਦੀ ਕਰਨਾ ਉਹਨਾਂ ਦੇ ਜਨਮ ਦਿਨ ਤੇ ਜਾਣਾ ਮੈਂ ਤਾਂ।
ਜੇ ਨਾ ਲੜਿਆ ਕਰੇ ਤੇਰਾ ਇਹੀ ਰੰਗ ਕਿੰਨਾ ਸੋਹਣਾ ਏ। ਹੈਂ, ਕਹੇ ਜਿਹਾ ਹਾਲ ਕਰ ਰੱਖਿਆ ਬੁੱਥੜ ਦਾ। ਚੱਲ
ਨਹੀਂ ਨਹੀਂ ਲੜਦੀ ਮੈਂ, ਤੂੰ ਤਾਂ ਮੇਰੇ ਨਾਲ ਜਨਮ ਦਿਨ ਆ ਉਹਨਾਂ ਦੇ ਮੁੰਡੇ ਦਾ, ਤੇਰੀ ਕਰ ਬਿੰਦੀ ਵੀ ਲਾ ਦਿੰਦੀ ਕੁੜੇ।
ਦੇਖ ਇਹ ਸ਼ੀਸ਼ਾ ਦੇਖ ਲਾ ਰੁਪਏ ਮੇਰੇ ਨਾਲ ਵੀ ਦੇ ਹੀ ਆਈ ਭੈਣੇ,
ਨਹੀਂ ਆਈ ਸ਼ੈਡੋ ਜਾਂ ਤਾਂ ਲਾ ਦੇ।
ਲਾ ਦਿੰਨੀ ਆ।
ਨਹੀਂ ਆਹ ਕੜਾ ਪਾ ਲੈਂਦੀ ਹਾਂ ਤੇਰਾ ਕੜਾ।
ਇਹ ਇਹ ਖੜੀ ਹੋ ਜਾ ਉੱਧਰ, ਦੇਖ ਲੈ ਕੀ ਹੋ ਗਿਆ, ਨਾਲੇ ਉਹ ਠੰਡਾ ਚੱਕੀ ਆਉਂਦੇ ਨੇ।
ਉਹ ਬਾਈ ਗੱਲ ਤਾਂ ਓਏ ਖੜ ਜਾ, ਡਾਂਗਾਂ ਚੱਕ ਲੀਆਂ ਪਹਿਲਾਂ।
ਹਾਏ
ਮੈਂ ਕਰਾਉਣਾ ਫੈਸ਼ਨ,
ਉਹ ਗੱਲ ਤਾਂ ਸੁਣ ਲਿਆ ਕਰ ਪਹਿਲਾਂ, ਗੱਲ ਸੁਣ ਲਿਆ ਕਰ ਪਹਿਲਾਂ, ਗੱਲ ਸੁਣ ਲੈ
ਤੂੰ ਵੀ ਆ ਜਾਣਾ ਹੈਂ।
ਹਾਏ ਮੰਮੀ।
ਪਹਿਲਾਂ, ਗੱਲ ਤਾਂ ਸੁਣ ਲਿਆ ਕਰ ਪੂਰੀ। ਆਉਣ ਸਾਰ ਪਹਿਲਾਂ ਲੜਨ ਲੱਗ ਗਿਆ।
ਯਾਰ।
ਬਈ ਗੱਲ ਤਾਂ ਸੁਣ ਲੈ ਪਹਿਲਾਂ ਪੂਰੀ। ਮੈਨੂੰ ਤਾਂ ਛੜੇ ਦੇ ਚੰਗੀ ਤਰ੍ਹਾਂ ਢੰਗਾਂ ਬਾਰੇ ਪਤਾ ਹੈਗਾ, ਕੋਈ ਨਾ ਕੋਈ ਗੱਲ ਹੋਊਗੀ, ਐਵੇਂ ਨਹੀਂ ਮਾਰਿਆ ਹੋਣਾ ਵੀ ਨੇ।
ਹਾਏ ਬੈਰੀਆ, ਮੇਰਾ ਕਸੂਰ ਕੀ ਸੀ ਵੇ? ਤੈਨੂੰ ਕੀ ਹੋ ਗਿਆ ਵੇ?
ਨਾ ਵੀਰੇ, ਅਸੀਂ ਕੀ ਕੀਤਾ ਏ?
ਕਿਉਂ ਮਾਰਿਆ?
ਉਹ ਬਾਈ ਤੂੰ ਤਾਂ ਹੁਣ ਸਾਰੇ ਇੱਥੇ ਇਹਨਾਂ ਨੂੰ ਕੁੱਟਣ ਲੱਗ ਗਿਆ ਪਸ਼ੂ ਵਾਂਗੂ। ਉਹ ਮੈਨੂੰ ਉਹਦਾ ਛੜੇ ਦਾ ਚੰਗੀ ਤਰ੍ਹਾਂ ਪਤਾ ਹੈਗਾ। ਭਾਬੀ ਤੂੰ ਪਹਿਲਾਂ ਐਂ ਦੱਸ ਕੀ ਗੱਲ ਹੋਈ ਸੀ? ਤੂੰ ਉਹਦੇ ਪਾਥੀ ਮਾਰੀ ਕਿ ਬੱਠਲ ਮਾਰਿਆ? ਉਹਦੇ ਖੂਨ ਕੱਢਿਆ ਪਿਆ ਇੰਨਾ ਇੰਨਾ।
ਹਾਏ ਵੇ, ਮੈਂ ਤਾਂ ਕੁਛ ਨੀ ਕਿਹਾ ਉਹਨੂੰ, ਸ਼ੱਕ ਦੀ ਕੇ ਦੇਖ ਲੋ।
ਦੇਖ ਲੈ।
ਤੂੰ ਐਂ ਦੱਸ, ਸਵੇਰੇ ਉਹ ਜਾਂਦਾ, ਸ਼ਾਮ ਨੂੰ ਘਰੇ ਆਉਂਦਾ।
ਹਾਂ ਹਾਂ, ਇਹ ਚ ਕਿੱਡੀ ਗੱਲ ਆ, ਦੁਪਹਿਰੇ ਆ ਜਾ ਕਰੇ, ਸ਼ਾਮ ਨੂੰ ਆ ਜਾ ਕਰੇ।
ਬਈ ਗੱਲ ਸੁਣ, ਸਵੇਰੇ ਜਾਂਦਾ, ਸ਼ਾਮ ਨੂੰ ਆਉਂਦਾ, ਮਿੱਟੀ 'ਚ ਮਿੱਟੀ ਹੁੰਦਾ। ਪਰ ਇਹਨਾਂ ਨੂੰ ਕਿੰਨਾ ਸਮਝਿਆ, ਇਹਨਾਂ ਤਾਂ ਪਹਿਲਾਂ ਤਾਂ ਆਪਦਾ ਕਲੇਸ਼ ਰਹਿੰਦਾ, ਹੁਣ ਤੀਜਾ ਕੰਮ ਉਹ ਛੇੜ ਲਿਆ ਇਹਨਾਂ ਨੇ। ਕੀ ਸੋਚੂਗਾ ਮੈਂ ਯਾਰ ਸਾਰਾ ਦਿਨ ਕੰਮ ਕਰਦਾ, ਮੈਨੂੰ ਯਾਰ ਘਰੇ ਵੀ ਨੀ ਟਿਕਣ ਦਿੰਦੇ ਹੈਗੇ।
ਉਹ ਘਰੇ ਉਹ ਟਿਕਣ ਦੇ ਲਾਇਕ ਨਹੀਂ ਹੈਗਾ। ਭਾਬੀ ਤੂੰ ਗੱਲ ਦੱਸ ਦੇ ਕਿਉਂ ਮਾਰਿਆ ਤੇ ਬੱਠਲ ਕਿਉਂ ਮਾਰਿਆ ਸੀਗਾ ਤੂੰ?
ਵੇ ਪਹਿਲਾਂ ਤਾਂ ਮੇਰੇ ਸਾਡੇ ਤੇ ਹੱਥ ਚੱਕਣ ਦਾ ਫਾਇਦਾ ਨੀ ਤੇਰਾ। ਤੂੰ ਪਹਿਲਾਂ ਪੁ- ਗੱਲ ਪੁੱਛਦਾ ਵੀ ਕੀ ਹੋਈ ਆ, ਐ ਆਉਂਦਾ ਗਾ ਅੰਨ੍ਹੇ ਵਾਂਗੂ। ਮੈਂ ਤਾਂ ਮਾਰਤੀ ਭੈਣੇ।
ਤੈਨੂੰ ਮੈਂ ਕਿਹਾ ਸੀ ਨਾ ਭੈਣੇ, ਜਿੱਦਣ ਮਰਾਊਗਾ ਤੈਨੂੰ ਮਰਾਊਗਾ, ਉਹਨੂੰ ਨਾ ਬਾਹਲਾ ਮੂੰਹ ਲਾਇਆ ਕਰ। ਲੜਨ ਲੱਗੀ ਹੋਈ ਸੀ ਇਹਦੇ ਨਾਲ, ਮੈਨੂੰ ਤਾਂ ਵੀ ਤੇਰਾ ਸੱਚ ਦੱਸਣਾ ਪੈ ਗਿਆ। ਹੋਰ ਲਾ ਲਾ ਉਹਨੂੰ ਮੂੰਹ, ਉਹ ਹੁੰਦਾ ਹੈ।
ਨੀ ਮੇਰੀ ਤਾਂ ਉਹਦੇ ਨਾਲ ਲੜਾਈ ਓ ਨੀ ਸੀ ਕੋਈ ਕੋੜਨੇ, ਮੇਰੀ ਤਾਂ ਉਹਦੇ ਨਾਲ ਲੜਾਈ ਨੀ ਸੀ।
ਆਉਂਦਾ ਹੁਣ ਮੂੰਹ ਤੇ ਗੱਲ ਕਰ ਲੋ।
ਆਹ ਆਉਂਦਾ ਛੜਾ ਟੀਂਡਰਾ
ਹਾਏ ਨਾ ਮੈਨੂੰ ਐ ਦੱਸ, ਮਸ ਤੈਨੂੰ ਕੀ ਕਿਹਾਗਾ? ਮੈਂ ਤੇਰੇ ਮਾਰੇਗਾ?
ਭਾਬੀ ਤੈਂ ਮਾਰਿਆ ਮੇਰੇ ਬੱਠਲ, ਆਹ ਦੇਖ ਲੈ ਮੇਰੇ ਖੂਨ ਖੂਨ ਕਰਤਾ।
ਹਾਏ ਵੇ, ਮੈਂ ਤੇਰੇ ਨਾਲ ਲੜਾਈ ਕਰਨ ਨੂੰ ਬੁਲਾਇਆ ਤੈਨੂੰ?
ਦੇਖ ਲੈ।
ਮੈਨੂੰ ਕੀ ਪਤਾ ਕਾਹਤੋਂ ਮਾਰਿਆ, ਤੇਰੇ ਕੀ ਮੱਚ ਪਾਪ ਸੀਗਾ।
ਤੈਨੂੰ ਤੈਨੂੰ ਪਾਥੀਆਂ ਚੱਕਣ ਨੂੰ ਬੁਲਾਇਆ ਸੀ।
ਮੈਂ ਮਾੜਾ ਛੋਟੀ ਭਾਬੀ ਦੀ ਮੇਰ ਕਰਾਤੀ, ਐਨੇ ਚ ਇਹਨੇ ਬਹਾਨੇ ਨਾਲ ਮੇਰੇ ਬੱਠਲ
ਨਾ ਬਾਈ,
ਆ ਤੇਰੀਆਂ।
ਮਾਰਿਆ।
ਵੱਜੀ ਤੇ ਤੇਰੇ ਮਾੜੀ ਜੀ ਪਾਥੀ ਆ, ਪਾਥੀ ਨੇ ਤੇਰੇ ਖੂਨ ਨਿਕਲ ਗਿਆ। ਕੀ ਪਤਾ ਕੀ ਤੋਂ ਕੁੱਟ ਖਾ ਕੇ ਆਇਆ।
ਓ ਬਾਈ ਤੈਨੂੰ
ਤੈਨੂੰ ਤੈਨੂੰ ਨਹੀਂ ਪਤਾ ਭਾਬੀ, ਇਹਨੇ ਪਾਥੀ ਦੇ ਨਾਲ ਨਾਲ ਬੱਠਲ ਵੀ ਛੱਡਤਾ ਮੇਰੇ।
ਗੱਲ ਸੁਣ ਭੈਣੇ, ਚੁੱਪ ਕਰ।
ਹੂੰ
ਬਾਈ ਮੇਰੀ ਗੱਲ ਸੁਣ ਲੈ, ਤੂੰ ਇੰਨਾ ਸਾਰਾ ਇਲਜ਼ਾਮ ਲਾਈ ਜਾਂਦਾ, ਮੈਂ ਪੱਕਾ ਗੱਲ ਕਹਿਣਾ, ਟੋਬੇ ਕੋਲ ਦੀ ਟੱਪਦਾ ਜਿਹਦੇ ਮੋਢੇ 'ਚ ਦੋ ਕੜੇ ਪਾਏ ਹੋਏ, ਉਹਨੇ ਖੁਰਚਣਾ ਧਰਿਆ ਜਾਂ ਸੱਬਲ ਦਾ ਮੂੰਹ ਉੱਥੋਂ ਕਢਾ ਕੇ ਲਿਆ, ਉਹਦੇ ਮੈਂ ਉਹਨੇ ਮਾਰਿਆ ਕਿਸੇ ਨੇ ਇਹਦੇ।
ਉਹ ਤੂੰ ਹੋਰ ਨਾ ਕਦੇ ਜੱਬ ਛੇੜ ਦੇ ਕੋਈ।
ਪੱਕੀ ਗੱਲ ਆ।
ਉਹ ਮੈਨੂੰ ਪਤਾ ਨਾ ਇਹ ਚੌਲੇ ਜਿਹੜੇ ਪਰਸੋਂ ਲੈ ਕੇ ਹੋਰ ਤੇ ਪਤਾ ਗੋਸੇ ਕੇ ਦੇ ਕੇ ਆਇਆ, ਇਹ ਉਧਰ ਦੇ ਕੇ ਆਉਂਦਾ।
ਕਾਹਨੂੰ?
ਉਹ ਬਾਈ ਬਹਿ ਜਾ, ਬਹਿ ਜਾ ਵੀਰੇ, ਬਹਿ ਜਾ।
ਹਾਂ ਜਿਹੜੇ ਕਹਿੰਦੇ ਸੀ ਉੱਥੇ ਪਤਾ ਨਹੀਂ ਵਿੱਚ ਕੀ ਨਿਕਲੇ, ਪਤਾ ਨਹੀਂ ਪਸ਼ੂ ਖਾ ਕੇ ਪਤਾ ਨਹੀਂ।
ਨਾ ਮਰ ਜਾਣਾ ਤੈਨੂੰ ਮੈਂ ਕਹਿੰਦੀ ਖੇਤੋਂ ਸਬਜ਼ੀ ਲਿਆ ਦੇ, ਮੈਨੂੰ ਤਾਂ ਮੂੰਗੀ ਲਿਆ ਕੇ ਫੜਾ ਦੀ ਤੈਂ।
ਚੱਲ ਇੰਨਾ ਵੀ ਉਹ ਮਾੜਾ ਨਾ ਕਰੋ।
ਆ ਦੇਖ ਲੈ ਬਾਈ, ਹਜੇ ਵੀ ਮੁੱਛਾਂ ਨੂੰ ਵੜਦੇ ਹੀ ਜਾਂਦਾ। ਸ਼ਰਮ ਹੈਗੀ ਤੈਨੂੰ?
ਪਰਸੋਂ ਚੌਥੇ ਚੱਕੀ ਤੇ ਖੜਾ ਸੀ, ਪਤਾ ਨਹੀਂ ਕਿਹਦਾ ਪੀਣਾ ਪੂਣਾ ਦਲਾ ਕੇ ਲਿਆਇਆ ਹੈਗਾ।
ਪਿੱਛੇ ਵਗ ਜਾ, ਪਿੱਛੇ ਵਗ ਜਾ।
ਤੂੰ ਬਾਈ ਮੇਰੀ ਗੱਲ ਸੁਣ ਯਾਰ, ਇਹਨੇ ਤਾਂ ਹੈਗੇ ਜਿਹੇ ਬੇਰਹਿਮ ਹੈਗੇ, ਤੂੰ ਥੋੜਾ ਜਿਹਾ ਇੱਧਰ ਹੋ ਕੇ ਖੜ ਜਾ ਯਾਰ।
ਹਾਂ ਬਾਈ, ਉਹ ਕੋਈ ਦਾ ਯਾਰ
ਤਰਸ ਤੁਰਸ ਕੋਈ ਨਹੀਂ ਤਾਂ ਮੁਸ਼ਕਿਲ ਮਾਰਦੀ ਸੀ ਤਾਂ ਪਰਾਂ ਕੀਤਾ ਮੈਂ।
ਮੈਂ ਤਾਂ ਹਜੇ ਐਂ ਸੋਚਦੀ ਸੀ ਮੈਨੂੰ ਰਿਸ਼ਤਾ ਕਰਾ ਦਾ, ਇਹਨੇ ਮੇਰੀ ਮੋਢਾ ਤੜਾਤਾ ਸੀਗਾ।
ਕਰਾ ਦੇ ਨਾ, ਹੋਰ ਕਰਾ ਦੇ।
ਨਹੀਂ ਮੈਂ ਭਲਾ ਸੋਚਦੀ ਸੀ, ਮੈਨੂੰ ਕੀ ਪਤਾ ਤੀ ਇਹ ਪੱਟੂ ਐ ਪਵਾੜਾ ਪਊਗਾ।
ਹੁਣ ਆਉਣੀ ਯਾਰ, ਹੁਣ ਫਸ ਗਏ ਕੁੰਡੀਆਂ ਦੇ ਸਿੰਘ।
ਗੱਲ ਸੁਣ ਬਾਈ, ਹੁਣ ਬੈਠੇ ਹੋ ਤੁਸੀਂ ਸਾਰੇ, ਖੇਤੀ ਦਾ ਕੰਮ ਉਹ ਸਾਂਭਦਾ, ਮੈਂ ਜਾਨਾ, ਤੂੰ ਆਪਦਾ ਪੜ੍ਹਾਈ ਕਰੀ ਜਾਂਦਾ, ਤੈਨੂੰ ਕਦੇ ਕਿਹਾ?
ਹੂੰ ਹੂੰ ਨਾ ਬਈ
ਫਿਰ ਇੰਨਾ ਵੀ ਕਰਦਾ ਵੀ ਨਹੀਂ ਕੰਮ ਕਰ ਸਕਦੀਆਂ।
ਬਾਈ ਕੰਮ ਤਾਂ ਅਸੀਂ ਕਰਦੇ ਆ, ਹੋਰ ਚਕਾ ਲਾ ਤੋਂ ਪਾਥੀਆਂ।
ਬਾਈ ਕੰਮ ਬਹੁਤ ਆ ਘਰੇ ਜੇ ਕਰਨ ਵਾਲਾ ਦੇਖਣਾ ਹੋਵੇ। ਤੈਨੂੰ ਐਵੇਂ ਹੀ ਲੱਗਦਾਗਾ ਇਹ ਤਾਂ ਨਾ ਬਸ ਇਹ ਐਵੇਂ ਖਾਂਦਾ ਪੀਂਦਾ ਮੱਛਰ ਦਾ ਗਾ, ਤੈਨੂੰ ਪਤਾ ਨਾ ਇਹਦਾ ਤਾਂ।
ਓਏ ਤੁਸੀਂ ਗੱਲਾਂ ਵਧਾਓ ਨਾ, ਮੈਂ ਤੁਹਾਨੂੰ ਦੱਸਾਂ, ਜੇ ਐਂ ਗੱਲਾਂ ਵਧਣ ਲੱਗ ਗਈਆਂ ਟੇਢਾ ਕੰਮ।
ਤੁਹਾਡੇ ਘਰੇ ਵੀਰੇ ਪਝੱਤਰ ਰੋਟੀਆਂ ਦਸ ਦਿਨਾਂ ਚ ਬਣਦੀਆਂ ਨੇ, ਸਾਡੇ ਤਿੰਨ ਟਾਈਮ ਪੱਕਦੀਆਂ ਇਹਦੇ ਕੱਲੇ ਜੋਗੀਆਂ।
ਨਹੀਂ ਰੋਟੀਆਂ ਨਹੀਂ ਗਿਣਿਆ ਕਰਦੇ।
ਆਹੋ, ਇਹ ਭਾਈ ਹਜੇ ਵੀ ਇਹਦੀ ਮੇਰ ਕਰਦੀ ਆ, ਦੇਖ ਲੈ।
ਆਹੋ
ਇਹ ਗਿਣ ਲਓ ਬਾਈ, ਗਿਣ ਲਓ, ਇਹਦਾ ਢਿੱਡ ਦੇਖੋ ਪੱਥਰ ਦੀ ਟੈਂਕੀ ਵਰਗਾ ਹੋਇਆ ਪਿਆ ਹੈਗਾ।
ਫਿਰ ਇਹਨੂੰ ਵਿਆਹ ਦੋ, ਇਹਨੂੰ ਵਿਆਹ ਦੋ।
ਬੇ ਐ ਨੀ ਕਿਹਾ ਕਰਦੇ।
ਪਰਖਦੀਆਂ ਨੇ। ਮੈਂ ਤਾਂ ਕੰਮ ਤੇ ਨਾ ਸ਼ਾਮ ਨੂੰ ਆਉਣਾ ਹੈਗਾ, ਕਮਾਲ ਹੋ ਗਿਆ। ਹੋਰ ਇਦੋਂ ਦੀ ਮੈਂ ਕੀ ਕਰਦਾ ਬਾਈ?
ਤੂੰ ਜੀਤ ਇੱਥੇ ਬੈਠ ਓਏ,
ਤੂੰ ਬਾਈ ਥੱਲੇ ਬਹਿ ਯਾਰ, ਤੂੰ ਥੱਕਿਆ ਆਇਆ ਹੋਏਗਾ। ਮਾੜਾ ਜਿਹਾ ਕਰ, ਇੱਧਰ ਹੋ ਕੇ ਬਹਿ ਜਾ, ਸਿੱਧਾ ਬੈਠ। ਇੱਥੇ ਲੰਗਰ 'ਚ ਨਹੀਂ ਆਇਆ ਵੀ ਛੋਲੇ ਭਟੂਰੇ ਵਰਤਣਗੇ।
ਗੱਲ ਸੁਣ ਲੈ, ਜੇ ਹੁਣ ਸਿਰ ਚੜੂਗਾ ਕੋਈ ਮੈਂ ਸਿੱਧਾ ਹੋ ਜੀ।
ਦੇਖ ਲੈ ਬਾਈ, ਆ ਖਾ ਖਾ ਦੇਖ ਲੈ, ਢੂਹੀ 'ਚ ਸੀ ਬਣਨ ਲੱਗ ਗਈ, ਬਿੰਗ ਪੈਣ ਲੱਗ ਗਿਆ, ਇਹਦੇ ਤੋਂ ਬੈਠਾ ਨਹੀਂ ਜਾਂਦਾ ਸਿੱਧਾ। ਹੋਰ ਦੱਸ ਕੀ ਕਰੇ?
ਨਾ ਮੈਨੂੰ ਐਂ ਦੱਸੋ ਤੁਸੀਂ, ਤੁਸੀਂ ਵੀ ਬਾਈ ਵੀ,
ਸਾਸ ਲੈ ਕੇ ਬਹਿ ਜਾ ਬਾਈ।
ਹੂੰ
ਤੁਸੀਂ ਖਾਣ ਪੀਣ ਵਾਸਤੇ ਕਿਉਂ ਪਰਖਦੇ ਹੋ ਸਾਰਾ ਹਰ ਇੱਕ ਗੱਲ ਤੇ?
ਤੇ ਤੁਸੀਂ ਰੱਖ ਤੇ ਤੁਸੀਂ ਰੱਖ ਲਓ ਵੀਰੇ।
ਮੇਰੀ ਗੱਲ ਸੁਣ ਬਾਈ, ਰੀਤ ਇੰਨੀਆਂ ਰੋਟੀਆਂ ਨਹੀਂ ਪਕਾ ਸਕਦੀ, ਠੀਕ ਹੈ? ਮੈਂ ਤਾਂ ਚਾਰ ਰੋਟੀਆਂ ਸਾਡੀਆਂ ਆਪਦੀ ਆ ਆ ਰੀਤ ਮਤਲਬ ਮਸਾਂ ਲਾਉਂਦੀ ਚਾਰ ਰੋਟੀਆਂ, ਇੰਨੀਆਂ ਨੇ ਬਾਈ ਸਾਤੋਂ ਲੈਂਦੀਆਂ ਹੈਗੀਆਂ।
ਆ ਦੇਖ ਲੈ, ਕਹਿੰਦਾ ਮੈਂ ਆਪ
ਚੁੱਪ ਕਰੋ।
ਉਹ
ਮੇਰੀ
ਲਾਉਣਾ ਗਾ, ਦੇਖ।
ਚੰਗਾ ਭਾਬੀ, ਜੀਭ ਹੋ ਜਾਂਦੀ ਹੁੰਦੀ ਹੈ
ਗੱਲ ਸੁਣ ਬਾਈ, ਵੱਡੀ
ਹਾਂ,
ਕਈ ਵਾਰ।
ਭਾਬੀ ਮੇਰਾ ਪੂਰਾ ਧਿਆਨ ਰੱਖਦੇ ਤਾਂ ਮੈਨੂੰ ਦੇਖ ਨਹੀਂ ਸਕਦੇ।
ਤੂੰ ਐਂ ਕਰ ਫਿਰ ਆਪਦਾ ਭਾਈ,
ਹਾਂ,
ਵੱਡੀ ਭਾਬੀ ਦੀ ਸ਼ਾਮ ਪਵਾਤੀ ਤੈਂ।
ਆਏ ਮੈਂ ਮਰ ਜਾ, ਦੇਖ ਲੈ ਨੀ ਦੂਜਾ ਮੋਢਾ ਵੀ ਤੜਾਉਣ ਦੀ ਸਲਾਹ ਹੈ ਇਹਦੀ ਮੈਨੂੰ ਲੱਗਦਾ।
ਹਾਂ, ਤੂੰ ਵੱਡੀ ਭਾਬੀ ਦੀ ਸ਼ਾਮ ਪਵਾਤੀ।
ਮੈਂ ਤਾਂ ਇਹਨਾਂ ਨੂੰ ਆਖਿਆ ਸੀ ਵੀ ਘਰੇ ਜਾ ਕੇ ਕਲੇਸ਼ ਨਾ ਕਰੋ, ਜੋ ਹੋਣੀ ਸੀ ਹੋ ਗਈ, ਵੀ ਕੋਈ ਗੱਲ ਨਹੀਂ, ਚਲੋ ਹੋ ਗਿਆ ਜਿਹੜਾ ਸੁਣਾ ਸੀ।
ਹਾਂ ਦੇਖ ਲੈ, ਲੈ ਦੇਖ ਲੈ, ਆਉਂ ਸਰ ਤੂੰ ਤਾਂ ਤੈਂ ਤੈਂ ਕੁੱਟਣ ਲੱਗ ਗਿਆ ਇਹਨਾਂ ਨੂੰ ਪਸ਼ੂਆਂ ਵਾਂਗੂ, ਤੇ ਆ ਹੁਣ ਜੀਭ ਤੋਂ ਜ਼ਬਾਨ ਤੋਂ ਮੁੱਕਰੀ ਜਾਂਦਾ।
ਬਦਲ ਬਦਲ ਗਿਆ ਦੇਖ ਲੈ ਮਿੰਟਾਂ 'ਚ ਮਰਵਾ ਕੇ ਰੱਖਤੇ ਸੀ।
ਚੱਲ ਤੁਸੀਂ ਐਂ ਕਰੋ, ਇਹ ਗੱਲਾਂ ਇੱਥੇ ਹੀ ਛੱਡ ਦਿਓ, ਠੀਕ ਹੈ? ਜੇ ਤਾਂ ਤੁਸੀਂ ਸਹੀ ਰਹਿਣਾ ਹੈ, ਤਾਂ ਤਾਂ ਰਹੀ ਜਾਓ, ਨਹੀਂ ਆਪਦਾ ਭਾਈ ਇਹਦਾ ਵੀ ਹੱਲ ਕਰ ਦਿਓ ਕੋਈ।
ਇਹਨੂੰ ਆਏ ਇਹਨੂੰ ਆਇਆ ਪੁੱਛ, ਪਰਸੋਂ ਚੱਕੀ ਤੇ ਕਿਹਦਾ ਆਟਾ ਕਢਾ ਕੇ ਲਿਆਇਆ, ਪੁੱਛ ਇਹਨੂੰ।
ਉਹ ਮੈਂ ਕਿਹਦਾ ਕਢਾ ਕੇ ਲਿਆ ਬਾਈ ਯਾਰ, ਤੂੰ ਵੀ ਜਨਾਨੀਆਂ ਵਰਗਾ ਹੋ ਜਾਣਾਗਾ।
ਛੋਡੀ ਕਢਾ ਕੇ ਲਿਆਇਆ, ਸਾਡੇ ਤਾਂ ਹਜੇ ਕਣਕ ਸੁੱਕਣੀ ਪਈ ਪਈ ਬਾਹਰ
ਸਾਡਾ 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 ਕਦੋਂ ਕਢਾ ਕੇ ਲਿਆਇਆ?
ਸਾਡੇ ਤਾਂ ਕੋਈ ਨੀ ਕਢਾ ਕੇ ਲਿਆਇਆ, ਸਾਡੇ ਤਾਂ ਕਿ- ਇਹ ਸਾਡੇ ਤਾਂ ਇਹ ਜਾਂਦਾ ਹੈ ਜਦੋਂ ਵੀ ਪੀਣਾ ਧਰਨ ਜਾਂਦਾ, ਮੈਂ ਤਾਂ ਊਂ ਨੀ ਇਹਦੇ ਹੱਥ ਲਵਾਉਂਦੀ।
ਛੋਡੀ ਕਢਾ ਕੇ ਲਿਆਈ ਸੀ। ਆਹੋ,
ਹੂੰ ਇੱਕ ਸੌ ਪੱਚੀ ਰੁਪਏ ਦੇ ਪਤਾ ਨਹੀਂ ਕਿਹਨੂੰ ਮਿੰਟ ਪਵਾ ਕੇ ਆਉਂਦਾ ਇਹ।
ਆ ਭਾਬੀ ਤਾਂ ਮੈਂ ਅੰਦਰ ਵੀ ਨਹੀਂ ਵੜਨ ਦਿੰਦੀ ਛੋਟੀ ਤਾਂ।
ਇੰਦਰੀ ਨੂੰ ਪੁੱਛ ਕੇ ਆਇਆ ਮੈਂ,
ਮਿੰਟਾਂ ਵਾਲਾ ਤਾਂ ਬਾਈ ਜਮਾਨੀ ਨਹੀਂ ਹੈਗਾ ਹੁਣ ਤਾਂ, ਮਹੀਨੇ ਮਹੀਨੇ ਵਾਲੇ ਪਵਾਉਂਦੇ ਨੇ, ਕਿਉਂ ਝੂਠ ਤੇ ਝੂਠ ਮਾਰੀ ਜਾਨਾਗਾ?
ਬਾਈ ਬਾਈ ਤੇਰੇ ਤਾਂ ਮਿੰਟਾਂ ਵਾਲਾ ਹੀ ਆ।
ਤੇਰਾ ਮਿੰਟਾਂ ਵਾਲਾ,
ਨਾ ਤੂੰ ਮਹੀਨੇ ਵਾਲਾ ਕਿਹਨੂੰ ਪਵਾਉਣਾ ਬੇ?
ਰਹਿਣ ਦੇ, ਕੋਈ ਗੱਲ ਨਹੀਂ। ਭਾਬੀ ਮੈਂ ਤੈਨੂੰ ਇਹੋ ਜਿਹਾ ਲੱਗਦਾਗਾ?
ਕਿਉਂ?
ਨਾ ਆਪਦੇ ਮੂੰਹ ਨਾਲ ਤਾਂ ਕਹਿਣ ਲੱਗਣਾ ਮਹੀਨੇ ਵਾਲਾ ਪਵਾਉਣਾਗਾ।
ਫਿਰ ਮੈਂ ਆਪਦੇ ਫੋਨ 'ਚ ਤਾਂ ਪਵਾਉਣੀ ਹੈਗਾ।
ਤੇਰੇ ਕੋਲ ਕਿਹੜਾ ਮਟਰੋਲਾ ਹੈ?
ਚੱਲ ਜੇ ਗਿਆਨ ਤਾਂ ਹੈਗੀ ਆ, ਆਪਾਂ ਲੋਕਾਂ 'ਚ ਰਹਿੰਦੇ ਹੈਗੇ, ਐ ਥੋੜੀ ਹੁਣ ਮੈਂ ਬੇਇੱਜ਼ਤਾ ਤੁਰਿਆ ਫਿਰਦਾਗਾ।
ਕੌਣ ਫਿਰ ਤੂੰ?
ਹਾਂ, ਮੈਂ ਤੁਹਾਨੂੰ ਦੱਸ ਰਿਹਾ ਵੀ ਮੈਂ ਬੇਇੱਜ਼ਤਾ ਥੋੜੀ ਹੈਗਾ।
ਫਿਰ ਦੱਸ ਰਿਹਾ ਕਿ ਪੁੱਛ ਰਿਹਾ?
ਮੈਂ ਤਾਂ ਹੀ
ਅੱਛਾ
ਕਮਾਲ ਕਰਦਾ, ਕਦੇ ਕਹਿੰਦਾ ਆਟੇ ਵਾਲੀ ਲਵੇ ਜਾਂਦਾ, ਕਦੇ ਕੁਛ ਕਰਦਾ ਹੈਗਾ।
ਮੈਂ ਤਾਂ ਹੀ ਤੈਨੂੰ ਕਹਿੰਦੀ ਮਰ ਜਾਣਾ, ਰਿਸ਼ਤਾ ਕਰਾ ਦਿੰਦੇ ਤੈਨੂੰ ਤਾਂ।
ਮੇਰੀ ਗੱਲ ਸੁਣ, ਇਹ ਪੜਦਾ ਇੱਕ ਅੱਧੀ ਗੱਲ ਤੇ ਹੁੰਦਾ।
ਮੈਂ ਵੱਡੇ ਭਾਈ ਦੀ ਇੱਜ਼ਤ ਕਰਦਾ, ਠੀਕ ਹੈ ਜੇ।
ਹਾਂ
ਮੇਰੀ ਗੱਲ ਤੁਸੀਂ ਸੁਣਦੇ ਨੀ ਕੋਈ? ਮੇਰੀ ਗੱਲ ਤੇ ਅਮਲ ਹੀ ਨਹੀਂ ਕਰਿਆ ਤੁਸੀਂ ਨੇ। ਜੀਤ ਗੱਲ ਸੁਣ, ਤੂੰ ਫਿਕਰ ਨਾ ਕਰੀ, ਅੱਜ ਤੋਂ ਬਾਅਦ ਨਾ ਤੈਂ ਬੁਲਾਉਣਾ ਨਾ ਚਲਾਉਣਾ, ਰੋਟੀਆਂ ਮਿਲ ਗਈਆਂ ਖਾ ਲਈ, ਨਹੀਂ ਆਪਦਾ ਖੇਤ ਦਿਆ ਕਰ, ਮੈਂ ਆਪ ਹੀ ਸਮਝੂ।
ਹਾਂ ਬਾਈ, ਮੈਂ ਤਾਂ ਬਾਈ ਪਹਿਲੀ ਨਹੀਂ ਕਲੇਸ਼ ਕਰਾ ਕੇ ਰਾਜੀ ਸੀਗਾ।
ਹਾਂ।
ਆਹੋ, ਖੇਤ ਰਿਹਾ ਕਰ।
ਤੇ।
ਪਹਿਲਾਂ ਲੋਕ ਰਾਜੀ ਨੇ ਨਾ, ਕਹਿੰਦਾ ਖੇਤ ਰਿਹਾ ਕਰ।
ਦੇਖ।